ਕਿਸਾਨਾਂ ਨੂੰ ਕਿਉਂ ਇੰਨਾ ਸੰਘਰਸ਼ ਕਰਨਾ ਪੈਂਦਾ ਜੀ ਆਪਣੀਆਂ ਸਾਰੀਆਂ ਮੰਗਾਂ ਮੰਗਾਉਣ ਦੇ ਵਾਸਤੇ?
ਇਹ ਅੰਨੀ ਬੋਲੀਆਂ ਸਰਕਾਰ, ਜਿਵੇਂ ਹੁਣ ਮਾਂ ਜਦੋਂ ਬੱਚਾ ਰੋਂਦਾ ਨਾ, ਉਹ ਵੀ ਦੁੱਧ ਜਦੇ ਪਿਲਾਉਂਦੀ ਹੈ। ਇਸ ਕਰਕੇ ਅਸੀਂ ਹੁਣ ਰੋਣ ਪਿੱਟਣ ਆਏ ਹੋਏ ਆ ਇਹਨਾਂ ਕੋਲ।
ਨੌਜਵਾਨ ਮਰ ਰਹੇ ਨੇ ਵਿਚਾਰੇ, ਮਰਨ। ਦੇਖੋ ਹੁਣ ਇਹ ਪਤਾ ਨਹੀਂ ਲੱਗਦਾ ਕਦੋਂ ਕਿਸ ਮੌਕੇ ਕਿਹਦੇ ਘਰ ਵਿੱਚ ਚਿੱਟਾ ਵੜ ਜਾਣਾ। ਅੱਧਾ ਪੰਜਾਬ ਖਾਲੀ ਹੋ ਗਿਆ ਤੇ ਬਾਕੀ ਆਪਾਂ ਕਰਾਂਗੇ ਕੀ ਜੇ ਪੰਜਾਬ 'ਚ ਨੌਜਵਾਨੀ ਨਾ ਰਹੀ ਤਾਂ।
के बेटे ने किसानों को गाड़ियों से जो है रौंद दिया था। उसमें मेरे भाई कवरेज करने गए थे, पत्रकार थे, उनकी भी हत्या की गई थी। किसानों का मेला था, हमें यहाँ से आमंत्रण गया कि शहीदों के जो परिवार है उनको सम्मानित करना है, आमंत्रण गया तभी आए। किसान भाइयों का पूरा सहयोग मिला है, खासकर पंजाब और हरियाणा के किसानों का बहुत ज़्यादा सहयोग मिला है, उत्तर प्रदेश के भी किसानों का सहयोग मिला है और किसानों के सहयोग से हम हत्यारे को सज़ा दिलाने में कामयाब हुए।
ਜਾਂਦਾ ਵੀ ਸੋਸ਼ਲ ਮੀਡੀਆ ਦਾ ਬੱਚੇ ਜ਼ਿਆਦਾ ਯੂਜ਼ ਕਰਦੇ ਨੇ, ਪਰ ਤੁਸੀਂ ਉਹਨੂੰ ਛੱਡ ਕੇ ਕਿਸਾਨਾਂ ਦੇ ਨਾਲ ਖੜੇ ਹੋ।
ਅਸੀਂ ਨਿਊਜ਼ ਵੇਖ ਰਹੇ ਸੀਗੇ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੈਨੂੰ ਵੀ ਇੱਥੇ ਜਾਣਾ ਚਾਹੀਦਾ ਹੈ, ਜੋ ਕਿ ਉਹਨਾਂ ਦੇ ਨਾਲ ਧੱਕਾ ਹੋ ਰਿਹਾ ਤੇ ਤੁਹਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ, ਤੇ ਮੈਂ ਉਹਨਾਂ ਦੇ ਕਰਕੇ ਕਿਸਾਨੀ ਅੰਦੋਲਨ ਦੇ ਵਿੱਚ ਆਈ।
ਵੀ ਜਿਹੜੀ ਫੀਲਿੰਗਸ ਆ ਉਹ ਬਹੁਤ ਅੱਛੇ ਤਰੀਕੇ ਦੇ ਨਾਲ।
ਹਾਂਜੀ, ਇਹ ਆਇਲ ਕਲਰ 'ਚ ਬਣੀ ਹੋਈ ਜੱਸਾ ਸਿੰਘ ਰਾਮਗੜੀਆ ਦੀ ਪੇਂਟਿੰਗ ਹੈ ਜੀ ਇਹ।
ਕਿੰਨਾ ਕੁ ਸਮਾਂ ਲੱਗ ਗਿਆ ਇਸ ਪੇਂਟਿੰਗ ਨੂੰ ਬਣਾਉਣ ਦੇ ਵਿੱਚ?
ਇਹ 15 ਤੋਂ 20 ਦਿਨ ਲੱਗ ਜਾਂਦੇ।
15 ਤੋਂ 20 ਦਿਨ ਲੱਗ ਗਏ। ਕਿਤੇ ਨਾ ਕਿਤੇ ਗੱਲ ਆਉਂਦੀ ਹੈ, ਜਦੋਂ ਲਿਖਦਾ ਹੁੰਦਾ ਇੱਕ ਰਾਈਟਰ ਤੇ ਉਹ ਅਹਿਸਾਸ ਕਰਦਾ ਪਹਿਲਾਂ ਉਹਨਾਂ ਚੀਜ਼ਾਂ ਨੂੰ ਖੁਦ ਤੇ ਹੰਢਾਉਂਦਾ ਹੁੰਦਾ। ਜਿਵੇਂ ਅਪਸਰਾ ਫਿਲਮ ਹੀ ਵਰਗੀ ਉਹ, ਉਸ ਕਹਾਣੀ ਨੂੰ ਕਿਵੇਂ ਹੰਢਾਇਆ ਤੁਸੀਂ?
ਉਹਨੂੰ ਮਹਿਸੂਸ ਕਰਨ ਵਾਲੀ ਮੈਨੂੰ ਲੱਗਦਾ ਵੀ ਕਿਤੋਂ ਕੋਈ ਫੀਲਿੰਗ ਹੋਰ ਦੂਸਰੀ ਦੁਨੀਆ ਤੋਂ ਲੈ ਕੇ ਆਉਣ ਵਾਲੀ ਗੱਲ ਨਹੀਂ ਹੈਗੀ, ਹਨਾ। ਅਸੀਂ ਸਾਰੇ ਮਹਿਸੂਸ ਕਰਦੇ ਹਾਂ, ਪਰ ਉਹਦੇ 'ਚ ਇਹ ਹੈ ਕਿ ਅਸੀਂ ਉਹਨਾਂ ਨੂੰ ਠੀਕ ਕਰਨ ਦੇ ਵਿੱਚ ਸਾਡਾ ਕਿੰਨਾ ਕੁ ਰੋਲ ਹੈ, ਬਸ ਇਹੀ ਗੱਲ।
ਆ ਹੁਣ ਸੰਦ ਆਪਾਂ ਨਵੇਂ ਤਰੀਕੇ ਦੇ ਦੇਖ ਰਹੇ, ਤਾਂ ਉਹ ਕਿਸਾਨੀ ਵੱਲ ਦੁਬਾਰਾ ਤੋਂ ਝੁਕਾਅ ਹੋਊਗਾ?
ਜਿਵੇਂ ਹੁਣ ਜੇ ਆਪਾਂ ਕਹਿ ਲਾ ਪਹਿਲੇ ਸੰਦਾਂ ਨਾਲ ਜਿਵੇਂ ਪਹਿਲਾਂ ਟਲਦੇ ਸੀਗੇ, ਹੁਣ ਅਗਲੇ ਸੰਦਾਂ ਦੇ ਹਿਸਾਬ ਨਾਲ ਉਹ ਚੱਲਣਗੇ, ਇੱਧਰ ਨੂੰ ਖੇਤੀ ਵੱਲ ਮੁੜ ਪਰਤਣਗੇ।
ਕਿਹਾ ਜਾਂਦਾ ਜਿਹੜੇ ਖਾਦ ਪਾਉਣ ਦੇ ਨਾਲ ਜਿਹੜੇ ਉਹ ਪੌਸ਼ਟਿਕ ਤੱਤ ਨੇ ਉਹ ਘੱਟ ਜਾਂਦੇ ਹੁੰਦੇ ਨੇ, ਇਸ ਦੇ ਬਾਰੇ ਥੋੜ੍ਹੀ ਜਾਣਕਾਰੀ।
ਜਿਵੇਂ ਸਾਡੇ ਸਰੀਰ ਦੇ ਵਿੱਚ ਸਾਨੂੰ ਜਿੰਨੀ ਲੋੜ ਹੈਗੀ ਹੈ ਖੁਰਾਕ ਦੀ, ਅਸੀਂ ਉਨੀ ਲੈਂਦੇ ਹਾਂ। ਉਵੇਂ ਹੀ ਬੂਟੇ ਹੁੰਦੇ ਨੇ, ਉਹਨਾਂ ਨੂੰ ਜਿੰਨੇ ਤੱਤ ਦੀ ਜ਼ਰੂਰਤ ਹੈਗੀ ਹੈ, ਉਹਨਾਂ ਨੇ ਮਿੱਟੀ ਵਿੱਚੋਂ ਉਨੇ ਹੀ ਤੱਤ ਲੈਣੇ।
ਇਹ ਜਿੱਦਾਂ ਆਪਾਂ ਟੱਕ ਦੇਖ ਸਕਦੇ ਹਾਂ, ਥੋੜ੍ਹੇ ਅਲੱਗ-ਅਲੱਗ ਤਰੀਕੇ ਦੇ ਲਗਾਏ ਗਏ ਇਸ ਦੇ ਵਿੱਚ।
ਨਹੀਂ, ਇਹ ਅਲੱਗ-ਅਲੱਗ ਨਹੀਂ ਹੈਗਾ, ਇਹ ਸਿਰਫ ਇੱਕ ਡੈਮੋ ਹੈ ਕਿ ਤੁਸੀਂ 6 ਇੰਚ ਦਾ ਵੀ ਸ਼ੇਪ ਦਾ, ਜਿਵੇਂ ਕਹਿ ਦੋ ਕਿ ਵੀ ਸ਼ੇਪ ਐਵੇਂ ਦਾ ਕੱਟ ਲਗਾਉਣਾ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। D5 channel Punjabi ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਟਾਇਰ ਤੇ ਬਥੇਰੇ ਦੇਖੇ ਹੋਣੇ ਨੇ, ਆਹ ਟਾਇਰਾ ਪਹਿਲੀ ਵਾਰ ਤੁਸੀਂ ਦੇਖ ਰਹੇ ਹੋ। ਐਡਾ ਵੱਡਾ ਟਾਇਰ ਇਹ ਕਿਹਦੇ ਵਿੱਚ ਫਿੱਟ ਹੁੰਦਾ ਹੋਊਗਾ ਜਾਂ ਇਹਦਾ ਕੀ ਕੰਮ ਹੈ ਇੱਥੇ, ਆਹ ਸਾਰੀ ਜਾਣਕਾਰੀ ਅੱਜ ਤੁਹਾਨੂੰ ਦਵਾਂਗੇ। ਅੱਜ ਅਸੀਂ ਪਹੁੰਚੇ ਹੋਏ ਹਾਂ Kisan Mela ਰਾਜਪੁਰੇ ਦੇ ਵਿੱਚ। ਆਓ ਚੱਲਦੇ ਹਾਂ, ਤੁਹਾਨੂੰ ਘੁਮਾਉਂਦੇ ਹਾਂ ਇਹ ਜਿਹੜਾ ਮੇਲਾ ਆ ਤੇ ਇਹ ਟਾਇਰ ਦੇ ਪਿੱਛੇ ਦੇ ਰਹੱਸੇ ਜਿਹੜੇ ਨੇ ਉਹ ਜਾਣਦੇ ਹਾਂ ਅਸੀਂ। ਸੋ ਇਹ ਪਿੱਛੇ ਵੀ ਦੇਖ ਸਕਦੇ ਹੋ BKT ਵਾਲਿਆਂ ਦਾ ਟਾਇਰ ਆ। ਸੋ ਗੱਲਬਾਤ ਕਰਦੇ ਆ EMPLOYEES ਦੇ ਨਾਲ BKT ਦੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
कहाँ से हो आप?
मैं नॉर्थ इंडिया, मैं BKT tyre से हूँ।
अच्छा जी।
नॉर्थ इंडिया हमने देखा।
नाम क्या है आपका?
भवानी शंकर।
ओके ओके, तो जैसे ये आपने इतना बड़ा मॉडल खड़ा रखा है ये टायर का, ये ऐसे दिखाने के लिए खड़ा रखा है या कोई इसका संद वंद भी है?
नहीं, ये ओरिजिनल टायर है BKT का। मतलब BKT का क्या, ये दुनिया का सबसे बड़ा टायर है जो हमने इस एग्जीबिशन में लगाया है ताकि कस्टमर्स को पता लगे कि BKT tyres बहुत बड़े टायर बनाती है।
दुनिया का। अच्छा, आज आप अपने टायर के बारे में थोड़ी सी कोई डिटेल्स में बातें बताओ, क्या बेनिफिट है इसके या फिर क्या चीज़ इसको अलग बनाती है दूसरे टायर से?
BKT tyre आज की डेट में दुनिया की एग्रीकल्चर में सबसे बड़ी कंपनी है। ये कंपनी की क्वालिटी जो कस्टमर यूज करता है वो दोबारा आके मांगता है, क्योंकि हम क्वालिटी से कोई कंप्रोमाइज़ नहीं करते। क्वालिटी पे भरोसा करता है हमारा कस्टमर है। जिसने एक बार यूज किया है वो दोबारा रिपीट डिमांड करता है।
तो आज के जो Kisan Mela में क्या डिस्काउंट दे रहे हो आप किसान भाइयों को?
किसान भाई जो भी हमारी स्टॉल पे विजिट कर रहे हैं, हम उनको मान सम्मान करते हुए गिफ्ट स्कीम्स है, जैसे कि हमारा ऑलरेडी चल ही रहा है पहले से कि जो किसान हमारा पीछे वाली जोड़ी खरीदता है तो उसको हमेशा आज तक शुरू से लेके अभी तक हमारा गिफ्ट स्कीम चलता ही आ रहा है। पीछे की जोड़ी पे अभी फ्रंट, अभी फ़िलहाल हम हेलमेट दे रहे हैं, एक पीछे की जोड़ी पे एक हेलमेट दे रहे हैं। उससे पहले हम एक लैपटॉप बैग दे रहे थे, जो कि नेक्स्ट मंथ तक हम हेलमेट देंगे। मतलब ये जो महीना है तब तक हम हेलमेट ही स्कीम रखेंगे इस पर।
अच्छा, अगर जैसे हम लोग आए हुए हैं तो हमें क्या दोगे गिफ्ट में?
ये चीज़ <laughs> आपका भी मान सम्मान पूरा है।
अच्छा, कैसी बिक्री हो रखी है यहाँ पे आपको?
नहीं, बढ़िया है, कस्टमर रिस्पॉन्स बहुत अच्छा है यहाँ।
और जो किसान भाई हैं खुशी से साथ आपने जैसे बताया भी दोबारा से आते हैं आपके पास, तो आज का क्या रिस्पॉन्स है आपका?
नहीं, आज का बहुत अच्छा रिस्पॉन्स है। ये Kisan Mela है।
ਤੇ ਜੇਕਰ ਆਹ ਟਾਇਰ ਦੀ ਗੱਲ ਕੀਤੀ ਜਾਵੇ ਤੇ ਆ ਕਿੰਨੇ ਫੁੱਟ ਦਾ ਇਹ, ਉਚਾਈ ਚੌੜਾਈ ਦੇ ਬਾਰੇ ਥੋੜਾ ਜਿਹਾ ਸਾਨੂੰ ਦੱਸੋ।
ये एक स्पेशल मशीन का टायर है। इसकी हाइट जो है लगभग 15 फीट है और क्वालिटी लगभग 4 टन वेट है इसका।
वजन कितना होगा इसमें? 4 टन। और किस चीज़ में फिट आता है?
ये इसकी एक स्पेशल मशीन आती है जो कि हम पहाड़ी एरियो में और इंडस्ट्री में ये यूज में होता है।
ओके जी, ओके, बड़ा अच्छा लगा जी आपसे बात कर कर और Rajpura Punjab में आपका स्वागत है।
Thank you, thank you, thank you, thank you, thank you very much.
ਠੀਕ ਹੈ ਜੀ, ਆਓ ਜੀ ਚੱਲਦੇ ਹਾਂ ਜੀ। ਆ ਸਾਰੀ ਜਾਣਕਾਰੀ ਤੁਹਾਨੂੰ ਦਵਾਂਗੇ। ਪਿੱਛੇ ਤੁਸੀਂ ਮੇਰੇ ਸਾਹਮਣੇ ਮੇਲਾ ਦੇਖ ਸਕਦੇ ਹੋ ਵੀ ਕਿਵੇਂ ਭਰਿਆ ਪਿਆ, ਕਿਸਾਨ ਭਰਾ ਨੇ ਜਿਹੜੇ ਉਹ ਇੱਥੇ ਆਏ ਹੋਏ ਨੇ। ਚਲੋ ਜੀ ਫਿਰ ਮੇਲਾ ਘੁੰਮਦੇ ਹਾਂ। ਕਿਸਾਨ ਮੇਲੇ ਦੇ ਵਿੱਚ ਪੇਂਟਿੰਗਸ ਦੀ ਜਿਹੜੀ ਇੱਕ ਸਟਾਲ ਲੱਗੀ ਹੋਈ ਆ, ਆਪਾਂ ਇੱਥੇ ਵੜੇ ਹੋਏ ਆ, ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਕਿਸਾਨ ਮੇਲੇ ਦੇ ਵਿੱਚ।
ਸਤਿ ਸ਼੍ਰੀ ਅਕਾਲ।
ਕਿਵੇਂ ਦਾ ਲੱਗਿਆ ਜੀ ਇੱਥੇ ਦਾ ਪ੍ਰਸ਼ਾਸਨ ਦਾ ਪ੍ਰਬੰਧ?
ਠੀਕ ਹੈ ਜੀ, ਫਿਲਹਾਲ ਅਸੀਂ ਆਪਣੀ ਆਰਟ ਗੈਲਰੀ ਇੱਥੇ ਲੈ ਕੇ ਆਏ ਹਾਂ ਮਲੋਟ ਤੋਂ।
ਅੱਛਾ ਜੀ, ਕੀ ਨਾਮ ਹੈ ਜੀ ਆਪਣੇ ਆਰਟ ਗੈਲਰੀ ਦਾ?
ਸਾਡੇ ਮੇਰਾ ਨਾਮ ਏਬਲ ਆਰਟ ਗੈਲਰੀ ਹੈ, ਉਹ ਸਾਡੇ ਉਸਤਾਦ ਜੀ ਨੇ।
ਇਹ ਸਾਰੇ ਹੈਂਡਮੇਡ ਨੇ ਜੀ?
ਹਾਂਜੀ, ਸਾਰੇ ਹੈਂਡਮੇਡ।
ਕੌਣ ਨੇ ਜੀ ਉਹਨਾਂ ਦਾ ਜੀ?
ਰਾਹੀ ਭਾਜੀ ਨੇ ਖੜੇ।
ਰਾਹੀ ਭਾਈ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਕਿਸਾਨ ਮੇਲੇ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ। ਧੰਨਵਾਦ, ਸ਼ੁਕਰੀਆ।
ਹੈਂਡਮੇਡ ਆਰਟ ਗੈਲਰੀ, ਤੁਹਾਡੇ ਨਾਮ ਦੱਸੋ ਇਸ ਆਰਟ ਗੈਲਰੀ ਦਾ ਪਹਿਲਾਂ ਤੇ।
ਮੇਰਾ ਏਬਲ ਆਰਟ ਗੈਲਰੀ ਹੈ ਜੀ, ਆਪਣੀ ਸਕਾਈ ਮਾਲ ਮਲੋਟ, ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ।
ਅੱਛਾ ਜੀ, ਇਹ ਤੁਹਾਡੀਆਂ ਖੁਦ ਦੀਆਂ ਪੇਂਟਿੰਗਸ ਕੀਤੀਆਂ ਗਈਆਂ ਨੇ?
ਹਾਂਜੀ, ਮੇਰਾ ਨਾਮ ਤਰਸੇਮ ਰਾਈ ਹੈ, ਸਾਰੀਆਂ ਪੇਂਟਿੰਗਸ ਮੈਂ ਬਣਾਈ ਆਪਣੇ।
ਹੈਂਡਮੇਡ ਹੀ। ਇਸ ਦੇ ਵਿੱਚ ਕਲਰ ਕਿਹੜਾ ਯੂਜ਼ ਕੀਤਾ ਗਿਆ ਜੀ ਪਹਿਲਾਂ ਤਾਂ ਇਹ ਦੱਸੋ।
ਹਾਂਜੀ। ਆਇਲ ਕਲਰ ਹੁੰਦਾ ਜੀ, ਆਇਲ ਕੈਨਵਸ ਕਲਰ।
ਇਹਦੇ ਥੋੜ੍ਹੇ ਜਿੱਦਾਂ ਹੁਣ ਆਪਾਂ ਪਿੱਛੇ ਦੇਖ ਸਕਦੇ ਹਾਂ ਪੇਂਟਿੰਗ, ਇਸ ਦੇ ਥੋੜ੍ਹੀ ਖਾਸ ਮਹੱਤਤਾ ਬਾਰੇ ਦੱਸੋ। ਜਿੱਦਾਂ ਮੈਂ ਦੇਖ ਰਿਹਾ ਵੀ ਜਿਹੜੀ ਫੀਲਿੰਗਸ ਆ ਉਹ ਬਹੁਤ ਅੱਛੇ ਤਰੀਕੇ ਦੇ ਨਾਲ ਕੀਤੀ।
ਹਾਂਜੀ, ਇਹ ਆਇਲ ਕਲਰ 'ਚ ਬਣੀ ਹੋਈ ਹੈ ਜੀ, ਜੱਸਾ ਸਿੰਘ ਰਾਮਗੜੀਆ ਦੀ ਪੇਂਟਿੰਗ ਹੈ ਜੀ ਇਹ।
ਕਿੰਨਾ ਕੁ ਸਮਾਂ ਲੱਗ ਗਿਆ ਜੀ ਇਸ ਪੇਂਟਿੰਗ ਨੂੰ ਬਣਾਉਣ ਦੇ ਵਿੱਚ?
ਬਲੈਕ। ਇਹ 15 ਤੋਂ 20 ਦਿਨ ਲੱਗ ਜਾਂਦੇ।
15 ਤੋਂ 20 ਦਿਨ ਲੱਗ ਗਏ। ਜੇਕਰ ਤੁਹਾਨੂੰ ਕਿਸੇ ਨੇ ਕੰਟੈਕਟ ਕਰਨਾ ਹੋਵੇ ਆਨਲਾਈਨ, ਇੰਸਟਾਗ੍ਰਾਮ ਵਗੈਰਾ, ਕੀ ਹੋਏਗਾ ਜੀ ਉਹਦਾ?
ਹਾਂਜੀ, ਮੇਰਾ ਤਰਸੇਮ ਰਾਹੀ ਦੇ ਨਾਂ ਤੇ ਇੰਸਟਾਗ੍ਰਾਮ ਵੀ ਹੈ, ਫੇਸਬੁੱਕ ਆਈਡੀ ਵੀ ਹੈ। ਬਾਕੀ 9876734133 ਮੇਰਾ ਨੰਬਰ।
ਕਿੱਦਾਂ ਤੁਹਾਡਾ ਮਨ ਕੀਤਾ ਵੀ ਕਿਸਾਨ ਮੇਲੇ ਦੇ ਵਿੱਚ ਜਾ ਕੇ ਆਪਣੀ ਜਿਹੜੀ ਆਰਟ ਦੀ ਪ੍ਰਸ਼ੰਸਾ ਕਰਵਾਈ ਜਾਵੇ ਲੋਕਾਂ ਤੋਂ ਜੀ?
ਇਹ ਜਿਹੜੇ ਪ੍ਰਬੰਧਕ ਨੇ ਦੀਪ ਸੰਧੂ, ਮੇਰੇ ਫਰੈਂਡ ਹੈ ਜੀ, ਸਾਹਿਲ ਮੱਕੜ ਵੀ, ਤਾਂ ਇਹਨਾਂ ਨੇ ਪਿਛਲੀ ਵਾਰੀ Kisan Mela ਉੱਥੇ ਮਲੋਟ ਲਾਇਆ ਸੀ, ਉਦੋਂ ਵੀ ਮੈਂ ਸਟਾਲ ਲਾਈ ਸੀ, ਵਧੀਆ ਰਿਸਪੌਂਸ ਮਿਲਿਆ ਸੀ।
ਅੱਛਾ ਜੀ, ਕਿਵੇਂ ਰਿਸਪੌਂਸ ਮਿਲ ਰਿਹਾ ਜੀ ਅੱਜ?
ਅੱਜ ਵੀ ਬਹੁਤ ਵਧੀਆ ਮਿਲ ਰਿਹਾ ਜੀ।
ਜੇਕਰ ਆਪਾਂ ਗੱਲ ਕਰੀਏ ਪ੍ਰਾਈਜ਼ ਦੀ ਗੱਲ ਕਰੀਏ ਤਾਂ ਅੱਜ ਦਾ ਪ੍ਰਾਈਜ਼ ਕਿੰਨਾ ਕੁ ਰਿਡਿਊਸ ਕਰ ਰਹੇ ਹੋ ਤੁਸੀਂ ਲੋਕਾਂ ਤੋਂ, ਕਿੰਨਾ ਕੁ ਡਿਸਕਾਊਂਟ ਕਰ ਰਹੇ ਹੋ?
ਹਾਂਜੀ, 20% ਡਿਸਕਾਊਂਟ ਤੇ ਦੇਣਾ।
20% ਹਰੇਕ ਤਸਵੀਰ ਦੇ ਉੱਤੇ ਹੀ।
ਹਾਂਜੀ।
ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ।
Thank you.
ਕਿਵੇਂ ਲੱਗਿਆ ਜੀ ਪੇਂਟਿੰਗਸ?
ਬਹੁਤ ਅੱਛੀ ਲੱਗੀ ਪੇਂਟਿੰਗ।
ਵਧੀਆ ਲੱਗਿਆ?
ਹਾਂ,
ਹੈਂਡਮੇਡ ਚਿੱਤਰਕਾਰੀ ਜਿਹੜੀ ਕੀਤੀ ਗਈ ਹੈ ਜੀ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਸਾਨੂੰ।
ਐਨ ਵਧੀਆ ਜੀ। ਨਹੀਂ, ਵਧੀਆ ਜੀ, ਐਨ ਜਦੀ ਅਸੀਂ ਵੀ ਦੇਖਣ ਆਏ ਜੀ, ਅਸੀਂ ਵੀ ਲੈਣੇ ਲੈਣੇ ਪੁੱਛਦੇ।
ਲੈ ਕੇ ਜਾ ਰਹੇ ਹੋ ਜੀ ਅੱਜ?
ਹਾਂ ਜੀ, ਲੈਣ ਲੈ ਕੇ ਜਾਏਂਗੇ ਜੀ।
ਕਿਵੇਂ ਲੱਗਿਆ ਜੀ Kisan Mela, ਕਿਵੇਂ ਦਾ ਲੱਗਿਆ ਜੀ?
ਵਧੀਆ ਵਧੀਆ ਜੀ। ਵਧੀਆ ਬਾਈ, ਇਹ ਪਹਿਲੀ ਵਾਰ ਲੱਗਿਆ ਜੀ ਸਰ ਜੀ।
ਘੁੰਮ ਕੇ ਆਏ, ਘੁੰਮ ਕੇ ਆਏ, ਕੀ ਕੀ ਦੇਖ ਲਿਆ ਜੀ ਇੱਥੇ?
ਹਾਂ ਜੀ ਹਾਂ, ਨਾ ਪਹਿਲਾਂ ਹੀ ਸਾਰਾ ਕੁਝ ਦੇਖ ਲਿਆ, ਸਾਰਾ ਕੁਝ ਵਧੀਆ ਜੀ।
ਅੱਛਾ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂ, ਬੱਲੇ ਬੱਲੇ ਜੀ, ਹਾਂ।
ਆਓ ਜੀ ਆਪਾਂ ਅੱਗੇ ਚੱਲਦੇ ਹਾਂ, ਪਿੱਛੇ ਗੱਲਬਾਤ ਕਰਾਂਗੇ ਇਸ ਨੂੰ ਲੈ ਕੇ ਮੇਲੇ ਨੂੰ।
ਕਿਸਾਨ ਮੇਲੇ ਦੇ ਵਿੱਚ ਜਿੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਆਪਾਂ ਚੀਜ਼ਾਂ ਮਿਲ ਰਹੀਆਂ, ਪਿੱਛੇ ਇੱਕ ਅਪਸਰਾ ਕਿਤਾਬ ਘਰ ਦੇ ਵਿੱਚ ਸਾਨੂੰ ਭਰਾ ਮਿਲੇ ਨੇ। ਪ੍ਰੀਤ ਕੈਂਤ ਸਾਹਿਬ, ਕਿਵੇਂ ਹੋ?
ਵਧੀਆ ਜੀ, ਤੁਸੀਂ ਦੱਸੋ? ਠੀਕ?
ਅਸੀਂ ਜਾਣਦੇ ਹਾਂ ਤੁਹਾਨੂੰ।
Thank you ਜੀ, thank you.
ਅਪਸਰਾ ਕਿਤਾਬ ਬਹੁਤ ਵਧੀਆ ਲੱਗੀ।
Okay okay okay.
ਅਪਸਰਾ ਕਹਾਣੀ ਲਿਖਣ ਦੇ ਪਿੱਛੇ ਥੋੜ੍ਹਾ ਜਿਹਾ ਸਾਨੂੰ ਦੱਸੋ ਵੀ ਇਸ ਕਹਾਣੀ ਨੂੰ ਲਿਖਣਾ ਕਿਵੇਂ ਦੇਖਿਆ ਤੁਸੀਂ?
ਕਹਾਣੀ ਲਿਖਣ ਦੀ ਲੋੜ ਤਾਂ ਇਹ ਸੀਗੀ ਬਈ ਕਿ ਔਰਤ ਦੇ ਜੀਵਨ ਦੇ ਵਿੱਚ ਵੈਸੇ ਹੀ ਬਹੁਤ ਸੰਘਰਸ਼ ਹੈ ਅਤੇ ਦੁੱਖ ਹੈ, ਅਤੇ ਇੱਕ ਕਹਾਣੀ ਸੀਗੀ ਕਿ ਉਹਦੇ ਜ਼ਰੀਏ ਫਿਰ ਮੈਂ ਸੋਚਿਆ ਕਿ ਕਿਉਂ ਨਾ ਇਹ ਸਾਰੇ ਪੱਖ ਜੋ ਬਹੁਤੇ ਨਹੀਂ ਉਜਾਗਰ ਕੀਤੇ ਜਾਂਦੇ ਤਾਂ ਆਪਾਂ ਉਹਨਾਂ ਨੂੰ ਕਰ ਲਈਏ, ਅਤੇ ਇਸੇ ਕਰਕੇ ਫਿਰ ਉਹ ਕਹਾਣੀ ਨੂੰ ਲਿਖਿਆ ਅਤੇ ਪਾਠਕਾਂ ਨੇ ਬਹੁਤ ਪਿਆਰ ਦਿੱਤਾ।
ਕਿਤੇ ਕਿਤੇ ਨਾ ਕਿਤੇ ਗੱਲ ਆਉਂਦੀ ਹੈ, ਜਦੋਂ ਲਿਖਦਾ ਹੁੰਦਾ ਇੱਕ ਰਾਈਟਰ ਤੇ ਉਹ ਅਹਿਸਾਸ ਕਰਦਾ ਪਹਿਲਾਂ ਉਹਨਾਂ ਚੀਜ਼ਾਂ ਨੂੰ ਖੁਦ 'ਤੇ ਹੰਢਾਉਂਦਾ ਹੁੰਦਾ। ਜਿਵੇਂ ਅਪਸਰਾ ਫਿਲਮ ਹੀ ਵਰਗੀ ਆ, ਉਸ ਕਹਾਣੀ ਨੂੰ ਕਿਵੇਂ ਹੰਢਾਇਆ ਤੁਸੀਂ ਆਪਣੇ ਉੱਪਰ?
ਹੂੰ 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 ਮੈਨੂੰ ਲੱਗਦਾ ਹੰਢਾਉਂਦੇ ਆਪਾਂ ਸਾਰੇ ਹਾਂ ਬਈ, ਆਪਣੀ ਲਾਈਫ ਦੇ ਵਿੱਚ ਭੈਣਾਂ ਵੀ ਹੈ, ਮਾਵਾਂ ਵੀ ਹੈ, ਪਤਨੀਆਂ ਵੀ ਹੈ, ਠੀਕ ਹੈ। ਉਹਨਾਂ ਨੂੰ ਅਸੀਂ ਜਿਸ ਤਰੀਕੇ ਨਾਲ ਰੱਖਦੇ ਹਾਂ ਜਾਂ ਜਿਸ ਤਰੀਕੇ ਨਾਲ ਉਹ ਜ਼ਿੰਦਗੀ ਦੇ ਵਿੱਚ ਰਹਿੰਦੀਆਂ ਨੇ ਜਾਂ ਜਿੰਨੀ ਉਹ ਚਾਰ ਦੀਵਾਰੀ ਦੇ ਵਿੱਚ ਰਹਿੰਦੀਆਂ, ਸਾਨੂੰ ਸਾਰਿਆਂ ਨੂੰ ਪਤਾ, ਠੀਕ ਹੈ। ਉਹਨੂੰ ਮਹਿਸੂਸ ਕਰਨ ਵਾਲੀ ਮੈਨੂੰ ਲੱਗਦਾ ਵੀ ਕਿਤੋਂ ਕੋਈ ਫੀਲਿੰਗ ਹੋਰ ਦੂਸਰੀ ਦੁਨੀਆ ਤੋਂ ਲੈ ਕੇ ਆਉਣ ਵਾਲੀ ਗੱਲ ਨਹੀਂ ਹੈਗੀ, ਹੈ ਨਾ। ਅਸੀਂ ਸਾਰੇ ਮਹਿਸੂਸ ਕਰਦੇ ਹਾਂ, ਪਰ ਉਹਦੇ 'ਚ ਇਹ ਹੈ ਕਿ ਅਸੀਂ ਉਹਨਾਂ ਨੂੰ ਠੀਕ ਕਰਨ ਦੇ ਵਿੱਚ ਸਾਡਾ ਕਿੰਨਾ ਕੁ ਰੋਲ ਹੈ, ਬਸ ਇਹੀ ਗੱਲ ਹੈ।
ਨਵੀਂ ਕਿਤਾਬ ਕਿਹੜੀ ਆ ਰਹੀ ਹੈ ਤੁਹਾਡੀ?
ਮੇਰੀ ਨਵੀਂ ਕਿਤਾਬ ਪਰਸੋਂ ਹੀ ਲਾਂਚ ਹੋਈ ਹੈ, ਮੈਰੀ ਤੇ ਗਾਲਿਬ। ਇਹ ਨੋਵਲ ਹੈ, ਇਹ ਵੀ ਇੱਕ ਕੁੜੀ ਦੀ ਕਹਾਣੀ ਹੈ। ਇਹਦੇ 'ਚ ਇੱਕ ਲਵ ਸਟੋਰੀ ਹੈ, ਪਰ ਲਵ ਸਟੋਰੀਆਂ ਦੇ ਵਿੱਚ ਕੀ ਹੁੰਦਾ ਹੈ ਕਿ ਮੁੰਡਾ ਕੁੜੀ ਦੀ ਕਹਾਣੀ ਤੋਂ ਬਾਅਦ ਖਤਮ ਹੋ ਜਾਂਦਾ ਸਾਰਾ ਕੁਝ, ਪਰ ਇਹਦੇ ਨਾਲ ਉਹਦੀ ਮਾਂ ਪਿਓ ਦੀ ਵੀ ਕਹਾਣੀ ਹੈ ਕਿ ਕੁੜੀ ਤੇ ਮੁੰਡੇ ਦੇ ਇਮੋਸ਼ਨ ਹੈਗੇ ਆ ਤੇ ਉਹਦਾ ਫਾਦਰ ਤੇ ਉਹਦੇ ਮਦਰ ਦਾ ਉਹਦੇ 'ਚ ਪਿੱਛੇ ਕੀ ਰੋਲ ਆ ਜਾਂ ਉਹਦਾ ਪਿੱਛੋਂ ਕੀ ਬਣਦਾ ਹੈ ਜਾਂ ਉਹਨਾਂ ਦੀ ਮਿਹਨਤ ਕੀ ਹੁੰਦੀ ਹੈ, ਉਹ ਸਾਰੀ ਕਹਾਣੀ ਇਹਦੇ 'ਚ।
ਇਸ ਨੂੰ ਜੇਕਰ ਤੁਹਾਨੂੰ ਮੈਂ ਕਹਾਂ ਵੀ ਦੋ ਲਾਈਨਾਂ ਦੇ ਵਿੱਚ ਤੁਸੀਂ ਬਿਆਨ ਕਰਨਾ ਹੋਵੇ ਤਾਂ ਕਿਵੇਂ ਬਿਆਨ ਕਰੋਗੇ?
ਬਸ ਇੱਕ ਕੁੜੀ ਦੀ ਪ੍ਰੇਮ ਕਹਾਣੀ ਹੈ ਬਈ, ਠੀਕ ਹੈ, ਪਰ ਉਹਦੇ ਨਾਲ ਨਾਲ ਉਹਦਾ
ਨਹੀਂ ਨਹੀਂ, ਐਦਾਂ ਨਹੀਂ, ਸ਼ਾਇਰੀ ਵਾਲੇ ਅੰਦਾਜ਼ ਦੇ ਵਿੱਚ ਆਓ ਥੋੜ੍ਹਾ ਜਿਹਾ ਸ਼ਾਇਰ ਸਾਹਿਬ।
ਦੇਖੋ, ਸ਼ਾਇਰੀ ਦਾ ਤਾਂ ਇਹ ਹੁੰਦਾ ਹੈ ਕਿ ਜਿਵੇਂ ਇੱਕ ਬਾਈ ਵਾਹਿਦ ਦਾ ਸ਼ੇਅਰ ਹੈ ਕਿ ਤੂੰ ਜ਼ਿੰਮੇਵਾਰੀਆਂ ਤੋਂ ਬਚ ਕੇ ਆਖਿਰ ਜਾਏਂਗਾ ਕਿੱਥੇ, ਇਸ ਦੁਨੀਆ ਤੋਂ ਪਰੇ ਲੰਘ ਜਾਣ ਦਾ ਰਸਤਾ ਨਹੀਂ ਕੋਈ। ਬਸ ਇਹੀ ਕਹਿ ਸਕਦੇ।
ਜਿਹੜਾ ਅੱਜ ਕੱਲ੍ਹ ਦਾ ਨੌਜਵਾਨ ਯੂਥ ਆਪਾਂ ਦੇਖਦੇ ਹਾਂ, ਉਹ ਕਿਤੇ ਨਾ ਕਿਤੇ ਲਿਟਰੇਚਰ ਤੋਂ ਟੁੱਟਦਾ ਜਾ ਰਿਹਾ ਹੈ। ਤੁਸੀਂ ਯੂਥ ਨੂੰ ਕਿੰਨਾ ਕੁ ਆਪਣੇ ਆਪ ਤੋਂ ਅਟਰੈਕਟ ਕਰ ਪਾ ਰਹੇ ਹੋ ਜਾਂ ਕਿੰਨਾ ਕੁ ਉਹਨਾਂ ਨੂੰ ਕਨੈਕਟ ਕਰ ਪਾ ਰਹੇ ਹੋ? ਕਿਤਾਬਾਂ ਦੇ ਵਿੱਚ ਕਹਿੰਦੇ ਹੁੰਦੇ ਨੇ ਵੀ ਜਿਹੜੇ ਕਿਤਾਬਾਂ ਵਾਲਾ ਜਿਹੜਾ ਗਿਆਨ ਹੈ ਇਹ ਵਾਲਾ, ਉਹ ਕਿਤੇ ਹੋਰ ਨਹੀਂ ਮਿਲਦਾ ਅਤੇ ਇਹ ਤੁਹਾਨੂੰ ਜ਼ਿੰਦਗੀ ਸਿਖਾ ਦਿੰਦਾ ਹੈ, ਜ਼ਿੰਦਗੀ ਦੇ ਹਰੇਕ ਪੜਾਵਾਂ ਦੇ ਵਿੱਚੋਂ ਲੰਘਾਉਂਦਾ ਹੁੰਦਾ ਹੈ। ਇਸ ਦੇ ਬਾਰੇ
ਅਸਲ ਨਾਲ ਬਈ ਨੈਗੇਟਿਵਿਟੀ ਜ਼ਿਆਦਾ ਤੇਜ਼ੀ ਨਾਲ ਫੈਲਦੀ ਹੈ। ਯੂਥ ਤੁਸੀਂ ਦੇਖੋ ਵੀ ਪਹਿਲਾਂ ਆਪਾਂ ਕਹਿੰਦੇ ਵੀ ਰੁੱਖ ਨਹੀਂ ਲੱਗਦੇ, ਤਾਂ ਐਤਕੀ ਦੇਖੋ ਵੀ ਨੌਜਵਾਨਾਂ ਨੇ ਕਿੰਨੇ ਰੁੱਖ ਲਾਏ ਆ, ਹਨਾ। ਗਰਾਊਂਡਾਂ ਦੇ ਵਿੱਚ ਪਹਿਲਾਂ ਨਾਲੋਂ ਗਿਣਤੀ ਜ਼ਿਆਦਾ ਵੱਧ ਗਈ ਹੈ, ਕਿਤਾਬਾਂ ਦੀਆਂ ਸਟਾਲਾਂ 'ਤੇ ਗਿਣਤੀ ਪਹਿਲਾਂ ਨਾਲੋਂ ਯੂਥ ਦੀ ਜ਼ਿਆਦਾ ਵੱਧ ਗਈ ਹੈ। ਪਹਿਲਾਂ ਨਾਲੋਂ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਹਰ ਕੰਮ ਦੇ ਵਿੱਚ ਅੱਗੇ ਹੋਈ ਹੈ, ਚੰਗੇ 'ਚ ਵੀ ਅੱਗੇ ਹੋਈ ਹੈ, ਮਾੜੇ ਵਾਲਾ ਪੱਖ ਤਾਂ ਚਲੋ ਨਾਲ ਨਾਲ ਚੱਲਦਾ ਹੀ ਰਹਿੰਦਾ। ਅਤੇ ਮੈਨੂੰ ਲੱਗਦਾ ਵੀ ਐਤਕੀ ਪਹਿਲਾਂ ਨਾਲੋਂ ਇਹ ਜ਼ਿਆਦਾ ਚੀਜ਼ਾਂ ਵਧੀਆ ਨੇ ਕਿ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਚੰਗੇ ਵਾਲੇ ਪਾਸੇ ਜ਼ਿਆਦਾ ਮੂਵ ਹੋਈ ਹੈ, ਇਹ ਹੈਗਾ।
ਬਹੁਤ ਵਧੀਆ ਭਾਜੀ, ਤੁਹਾਡਾ ਬਹੁਤ ਹੀ ਵੱਡਾ ਇੱਕ ਉਪਰਾਲਾ।
Thank you.
ਤੇ ਅੱਜ ਦੇ ਜਿਹੜਾ Kisan Mela ਹੈ, ਇਸ ਨੂੰ ਲੈ ਕੇ ਕੀ ਡਿਸਕਾਊਂਟ ਰੱਖਿਆ ਗਿਆ ਜੀ ਆਪਣੇ ਕਾਊਂਟਰ ਤੇ?
ਡਿਸਕਾਊਂਟ 10% ਹੁੰਦਾ, ਹਾਂਜੀ, ਉਹ ਅਸੀਂ ਕਰ ਦਿੰਦੇ ਹੁੰਦੇ ਹਾਂ।
ਅੱਛਾ ਜੀ, ਚਲੋ ਜੀ ਆ ਜਾਓ, ਕਿਤਾਬਾਂ ਲੈ ਜਾਓ 10% ਡਿਸਕਾਊਂਟ ਵੱਲੋਂ। Kisan Mela ਲੱਗਿਆ ਹੋਇਆ, ਕੋਈ ਯੂਥ ਭਰਾ ਮੈਨੂੰ ਮਿਲੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ ਤੇ ਕਿਸਾਨ ਮੇਲੇ ਦੇ ਜਿਹੜੀ ਰੌਣਕ ਆ ਉਸ ਦੇ ਬਾਰੇ ਪੁੱਛਦੇ ਹਾਂ ਇਹਨਾਂ ਨੂੰ। ਸਭ ਤੋਂ ਪਹਿਲਾਂ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਜੀ।
ਬਹੁਤ ਬਹੁਤ ਧੰਨਵਾਦ, thank you ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੋਨੀ।
ਤੁਹਾਡਾ ਜੀ?
ਕਮਲਜੋਤ ਸਿੰਘ ਪੰਨੂ।
ਇੱਥੇ ਆਏ ਹੋਏ ਕਿਸਾਨ ਮੇਲੇ ਦੇ ਵਿੱਚ ਕਿਵੇਂ ਦਾ ਲੱਗਿਆ ਜੀ ਤੁਹਾਨੂੰ?
ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਜੀ। ਇਹ ਆਉਣ ਵਾਲੀ ਨੌਜਵਾਨ ਪੀੜ੍ਹੀ ਵਾਸਤੇ ਅੱਗੇ ਨੂੰ ਪਤਾ ਲੱਗਦਾ ਵੀ ਖੇਤੀ ਦਾ ਕਿਵੇਂ ਕੰਮ ਹੈ, ਕਿਵੇਂ ਸੰਦ ਕੀ ਹੁੰਦਾ ਵਾ, ਅੱਗੇ ਵਾਲੀ ਨੌਜਵਾਨ ਪੀੜ੍ਹੀ ਨੂੰ ਪਤਾ ਲੱਗਦਾ ਇਹਦੇ ਬਾਰੇ।
ਕੀ ਕੀ ਦੇਖ ਲਿਆ ਇੱਥੇ, ਕਿਹੜੇ ਕਿਹੜੇ ਸੰਦ ਦੇਖ ਲਏ?
ਇੱਥੇ ਵੀਰੇ ਹੁਣ ਤੱਕ ਅਸੀਂ ਜੋ ਅੱਜ ਤੱਕ ਅਸੀਂ ਕੁਝ ਨਹੀਂ ਦੇਖਿਆ ਸੀ, ਉਹ ਚੀਜ਼ਾਂ ਵੀ ਇੱਥੇ ਆਈ ਦੇਖੀਆਂ ਅਸੀਂ, ਕਿਉਂ ਇਹ ਐਗਰੀਕਲਚਰ ਨੂੰ ਪ੍ਰਮੋਟ ਕਰਨ ਵਾਲੀ ਚੀਜ਼ਾਂ ਨੇ, ਐਡਵਾਂਸ ਉਹ ਚੀਜ਼ਾਂ ਨੇ।
ਐਡਵਾਂਸ ਟੈਕਨੋਲੋਜੀ ਜਿਹੜੀ ਦੇਖੀ ਜਾਂਦੀ ਹੈ ਉਹ ਵੱਧ ਗਈ ਅੱਜ ਦੇ ਵਿੱਚ, ਸਮੇਂ ਦੇ ਹਿਸਾਬ ਦੇ ਨਾਲ ਚੇਂਜ ਹੋ ਗਏ, ਕਿਸਾਨਾਂ ਦੇ ਵਾਸਤੇ ਵਧੀਆ ਤਰੀਕਾ ਦੇ ਸੰਦ ਆ ਗਏ ਨੇ। ਹੁਣ ਤੁਹਾਨੂੰ ਜਿਹੜਾ ਲੱਗਦਾ ਵੀ ਜਿਹੜੇ ਆਪਣੇ ਨੌਜਵਾਨ ਸਾਥੀ ਭਰਾ ਨੇ ਉਹ ਬਾਹਰ ਵੱਲਾਂ ਨੂੰ ਜ਼ਿਆਦਾ ਝੁਕਾਅ ਕਰ ਰਹੇ ਨੇ, ਹੁਣ ਇਹ ਜਿੱਦਾਂ ਟੈਕਨੋਲੋਜੀ ਵਧੀਆ ਹੋ ਗਈ, ਕਿਵੇਂ ਲੱਗਦਾ ਉਹ ਬਾਹਰ ਤੋਂ ਇੱਧਰ ਵੱਲ ਆਉਣਗੇ, ਪਿੱਛੇ ਕੂਚ ਕਰਨਗੇ ਪੰਜਾਬ ਵੱਲ ਦੁਬਾਰਾ?
ਬਿਲਕੁਲ ਬਿਲਕੁਲ ਕਰਨਗੇ, ਜਿਸ ਹਿਸਾਬ ਨਾਲ ਇੱਥੇ ਦੀ ਆਪਣਾ ਟੈਕਨੋਲੋਜੀ ਵੱਧ ਰਹੀ ਹੈ ਜੀ, ਤੇ ਉਹਨਾਂ ਨੂੰ ਵਾਪਸ ਇੱਕ ਵਾਰ ਤਾਂ ਪਰਤਣਾ ਪੈਣਾ, ਉਹ ਦੇਖੂਗੇ ਆ ਕੇ ਤਾਂ ਹੀ ਉਹਨਾਂ ਨੂੰ ਪਤਾ ਲੱਗੂਗਾ।
ਕਿਸਾਨ ਜਿਹੜੇ ਆਪਣੇ ਨੌਜਵਾਨ ਆ ਉਹ ਕਿਸਾਨੀ ਦੇ ਵੱਲ ਝੁਕਾਅ ਘੱਟ ਰੱਖਦੇ ਨੇ, ਥੋੜ੍ਹਾ ਜਿਹਾ ਸੋਸ਼ਲ ਮੀਡੀਆ ਹੋ ਗਿਆ, ਇੱਧਰ ਨੂੰ ਜ਼ਿਆਦਾ ਝੁਕਾਅ ਕਰ ਰਹੇ ਨੇ। ਹੁਣ ਤੁਸੀਂ ਦੱਸੋ ਸਾਨੂੰ, ਜਿੱਦਾਂ ਆ ਹੁਣ ਸੰਦ ਆਪਾਂ ਨਵੇਂ ਤਰੀਕੇ ਦੇ ਦੇਖ ਰਹੇ, ਤਾਂ ਉਹ ਕਿਸਾਨੀ ਵੱਲ ਦੁਬਾਰਾ ਤੋਂ ਝੁਕਾਅ ਹੋਊਗਾ?
ਬਿਲਕੁਲ ਹੋਊਗਾ ਜੀ, ਬਿਲਕੁਲ ਹੋਊਗਾ। ਟੈਕਨੋਲੋਜੀ ਦੇ ਅਕੋਰਡਿੰਗ ਤੇ ਉਹ ਚੱਲੂਗਾ ਅੱਗੇ ਜੀ। ਜਿਵੇਂ ਹੁਣ ਜੇ ਆਪਾਂ ਕਹਿ ਲਾ ਪਹਿਲੇ ਸੰਦਾਂ ਨਾਲ ਜਿਵੇਂ ਪਹਿਲਾਂ ਟਲਦੇ ਸੀਗੇ, ਹੁਣ ਅਗਲੇ ਸੰਦਾਂ ਦੇ ਹਿਸਾਬ ਨਾਲ ਉਹ ਚੱਲਣਗੇ, ਇੱਧਰ ਨੂੰ ਖੇਤੀ ਵੱਲ ਮੁੜ ਪਰਤਣਗੇ ਵਾਪਸੀ।
ਬਹੁਤ ਵਧੀਆ ਲੱਗਿਆ ਜੀ ਤੁਹਾਡੇ ਸਾਰਿਆਂ ਦੇ ਨਾਲ ਗੱਲਬਾਤ ਕਰਕੇ, ਧੰਨਵਾਦ ਜੀ, ਧੰਨਵਾਦ ਬਾਈ, ਧੰਨਵਾਦ।
ਠੀਕ ਹੈ ਜੀ।
ਆਓ ਜੀ ਅੱਗੇ ਚੱਲਦੇ ਹਾਂ ਜੀ ਆਪਾਂ। ਕਿਸਾਨ ਮੇਲੇ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ, ਜਿੱਥੇ ਕਿ ਇੱਕ ਮਾਡਲ ਲਗਾਇਆ ਗਿਆ ਜਿਸ ਦੇ ਵਿੱਚ ਜਿਹੜੀ ਮਿੱਟੀ ਨੂੰ ਪਰਖਣ ਦੀ ਅਲੱਗ-ਅਲੱਗ ਸਕੀਮਾਂ ਦੱਸੀਆਂ ਗਈਆਂ ਜੀ। ਸੋ ਇਸ ਦੇ ਵਿੱਚ ਅਲੱਗ-ਅਲੱਗ ਸਾਂਚੇ ਬਣਾਏ ਹੋਏ ਨੇ ਜਾਂ ਟੋਏ ਬੁੱਟੇ, ਆਪਾਂ ਇਸ ਦੇ ਬਾਰੇ ਜਾਣਕਾਰੀ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਸ ਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ, ਇਸ ਮਾਡਲ ਤੋਂ ਆਪਾਂ ਕੀ ਸਮਝ ਸਕਦੇ ਹਾਂ ਜੀ?
ਇਹ ਜੀ ਸਾਡੀ ਜਿਹੜੀ ਹੈਗੀ ਹੈ ਭੌਂਪਰਕ ਲੈਬ ਹੈਗੀ ਹੈ, Rajpura ਦੇ ਵਿੱਚ ਸਥਿਤ ਹੈਗੀ ਹੈ। ਇਸ ਮਾਡਲ 'ਚ ਅਸੀਂ ਇਹ ਦੱਸ ਰਹੇ ਹਾਂ ਕਿ ਜੇ ਕਿਸੇ ਕਿਸਾਨ ਵੀਰ ਨੇ ਆਪਣੀ ਮਿੱਟੀ ਟੈਸਟ ਕਰਵਾਉਣੀ ਹੈ ਤਾਂ ਤੁਸੀਂ ਕਿਵੇਂ ਸੈਂਪਲ ਲੈਣਾ ਹੈ ਮਿੱਟੀ ਦਾ, ਠੀਕ ਹੈ। ਇਹ ਜਿਵੇਂ ਅਸੀਂ ਇੱਕ ਕਿੱਲੇ ਦਾ ਜਿਹੜਾ ਮਾਡਲ ਤਿਆਰ ਕੀਤਾ ਹੈ, ਇਹਦੇ ਵਿੱਚ 5 ਥਾਵਾਂ ਤੋਂ ਮਿੱਟੀ ਦਾ ਸੈਂਪਲ ਲੈਣਾ ਹੈ। 4 ਕੋਰਨਰ ਹੋ ਗਏ ਤੇ ਇੱਕ ਸੈਂਟਰ ਹੋ ਗਿਆ। ਇਹਨਾਂ ਦੇ ਵਿੱਚੋਂ ਤੁਸੀਂ 6 ਇੰਚ ਦਾ ਡੂੰਘਾ ਕੱਟ ਲਗਾ ਕੇ ਮਿੱਟੀ ਲੈ ਲੈਣੀ ਹੈ ਤੇ ਮਿੱਟੀ ਜਦੋਂ ਲੈ ਕੇ ਉਸਨੂੰ ਸਾਫ਼ ਬਰਤਨ ਜਾਂ ਕਿਸੇ ਸਾਫ਼ ਥਾਂ ਤੇ ਮਿਕਸ ਕਰਕੇ ਅੱਧਾ ਕਿਲੋ ਮਿੱਟੀ ਤੁਸੀਂ ਲੈਬ ਵਿੱਚ ਪਹੁੰਚਾ ਸਕਦੇ ਹੋ।
ਠੀਕ ਹੈ, ਇਹਦੇ ਨਾਲ ਇਹ ਪਤਾ ਲੱਗਦਾ ਮਿੱਟੀ ਵਿੱਚ ਕਿਹੜੇ ਤੱਤ ਕਿੰਨੀ ਮਾਤਰਾ ਦੇ ਵਿੱਚ ਮੌਜੂਦ ਹਨ। ਜੇ ਘੱਟ 'ਚ ਹੈਗੇ ਨੇ ਤਾਂ ਕਿਸਾਨ ਵੀਰ ਉਨੀ ਜ਼ਿਆਦਾ ਖਾਦ ਪਾ ਕੇ ਆਪਣੇ ਜਿਹੜੇ ਹੈਗੇ ਨੇ ਜਿਹੜੀ ਫਸਲ ਹੈਗੀ ਹੈ ਉਸ ਨੂੰ ਜਿਹੜੇ ਤੱਤ ਹੈਗੇ ਲੋੜਵੰਦ ਉਹਨਾਂ ਦੀ ਪੂਰਤੀ ਕਰ ਸਕਦਾ ਹੈ।
ਕਿਹਾ ਜਾਂਦਾ ਜਿਹੜੇ ਖਾਦ ਪਾਉਣ ਦੇ ਨਾਲ ਜਿਹੜੇ ਉਹ ਪੌਸ਼ਟਿਕ ਤੱਤ ਨੇ ਉਹ ਘੱਟ ਜਾਂਦੇ ਹੁੰਦੇ ਨੇ, ਇਸ ਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਜੀ।
ਨਹੀਂ, ਜਿਵੇਂ ਸਾਡੇ ਸਰੀਰ ਦੇ ਵਿੱਚ ਸਾਨੂੰ ਜਿੰਨੀ ਲੋੜ ਹੈਗੀ ਹੈ ਖੁਰਾਕ ਦੀ, ਅਸੀਂ ਉਨੀ ਲੈਂਦੇ ਹਾਂ। ਉਵੇਂ ਹੀ ਬੂਟੇ ਹੁੰਦੇ ਨੇ, ਉਹਨਾਂ ਨੂੰ ਜਿੰਨੇ ਤੱਤ ਦੀ ਜ਼ਰੂਰਤ ਹੈਗੀ ਹੈ ਉਹਨਾਂ ਨੇ ਮਿੱਟੀ ਵਿੱਚ ਉਨੇ ਹੀ ਤੱਤ ਲੈਣੇ ਨੇ।
ਹਾਂ, ਇਹ ਝੰਡਿਆਂ ਦਾ ਦੱਸੋ। ਅੱਛਾ, ਇਹਨਾਂ ਦੇ ਵਿੱਚ
ਇਹ ਅਸੀਂ ਦੱਸਿਆ ਹੋਇਆ ਕਿ 6 ਇੰਚ ਡੂੰਘਾ ਜਿਹੜਾ ਹੈਗਾ ਆ ਮਿੱਟੀ ਦਾ ਸੈਂਪਲ ਲੈਣਾ ਹੈ।
ਅੱਛਾ, ਇਹ ਜਿੱਦਾਂ ਆਪਾਂ ਟੱਕ ਦੇਖ ਸਕਦੇ ਹਾਂ ਥੋੜ੍ਹੇ ਅਲੱਗ-ਅਲੱਗ ਤਰੀਕੇ ਦੇ ਲਗਾਏ ਗਏ, ਇਸ ਦੇ ਪਿੱਛੇ ਵੀ ਕੋਈ ਕਾਰਨ ਹੈ ਜੀ?
ਨਹੀਂ, ਇਹ ਅਲੱਗ-ਅਲੱਗ ਨਹੀਂ ਹੈਗਾ, ਇਹ ਸਿਰਫ ਇੱਕ ਡੈਮੋ ਹੈ ਕਿ ਤੁਸੀਂ 6 ਇੰਚ ਦਾ ਵੀ ਸ਼ੇਪ ਦਾ, ਜਿਵੇਂ ਕਹਿ ਦੋ ਕਿ ਵੀ ਸ਼ੇਪ ਐਵੇਂ ਦਾ ਕੱਟ ਲਗਾਉਣਾ ਹੈ, ਬਸ ਉਹ ਹੈ।
Thank you.
क्या नाम है?
ਹੇਜ਼ਲ।
क्या नाम है बेटा?
ਹੇਜ਼ਲ, ਹੇਜ਼ਲ।
आज जो आपको सम्मानित किया गया, किस वजह से सम्मानित किया गया?
ਮੈਂ ਇੱਕ ਸਾਲ ਕਿਸਾਨੀ ਅੰਦੋਲਨ ਵਿੱਚ ਸੰਘਰਸ਼ ਕੀਤਾ, ਉਹਦੇ ਕਰਕੇ ਮੈਨੂੰ ਸਨਮਾਨਿਤ ਕੀਤਾ ਗਿਆ, ਮੈਨੂੰ ਸਾਰਿਆਂ ਦਾ ਆਸ਼ੀਰਵਾਦ ਮਿਲਿਆ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਲੁਧਿਆਣਾ, ਪੰਜਾਬ ਦੀ ਰਹਿਣ ਵਾਲੀ।
ਕਿਸ ਦੇ ਨਾਲ ਜਾਂਦੇ ਸੀ?
ਮੈਂ ਆਪਣੇ ਬ੍ਰਦਰ ਨਾਲ ਜਾਂਦੀ ਸੀ।
ਤੇ ਕਿਸ ਤਰ੍ਹਾਂ ਦਾ ਉੱਥੇ ਮਾਹੌਲ ਰਿਹਾ?
ਬਹੁਤ ਹੀ ਅੱਛਾ ਮਾਹੌਲ ਰਿਹਾ ਕਿ ਮੈਨੂੰ ਇਹ ਚੀਜ਼ ਅੱਛੀ ਲੱਗੀ ਕਿ ਸਾਰੇ ਇੱਕ ਦੂਸਰੇ ਨਾਲ ਖੜ੍ਹੇ ਸੀਗੇ,
ਹਾਂਜੀ ਹਾਂਜੀ।
ਕਿ ਉਹਨਾਂ ਨੇ ਸਾਰੇ ਕਿਸਾਨੀ ਅੰਦੋਲਨ ਵਿੱਚ ਆਪਣਾ ਸਾਥ ਦਿੱਤਾ।
ਜਿੱਦਾਂ ਅੱਜ ਕੱਲ੍ਹ ਦੇਖਿਆ ਜਾਂਦਾ ਜਿਹੜੇ ਯੂਥ ਹੈ ਉਹਨਾਂ ਦਾ ਤੇ ਬਾਹਰ ਵੱਲ ਨੂੰ ਝੁਕਾਅ ਜ਼ਿਆਦਾ ਹੈ, ਬਾਹਰ ਵੱਲ ਨੂੰ ਜਾ ਰਹੇ ਨੇ, ਤੁਸੀਂ ਕਿਸਾਨਾਂ ਦੇ ਮੋਰਚੇ ਦੇ ਵਿੱਚ ਡਟੇ ਰਹੇ, ਇਸ ਦੇ ਉੱਤੇ ਕੀ ਕਹੋਗੇ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਜਿਹੜੇ ਮੇਰੇ ਨੌਜਵਾਨ ਵੀਰ ਨੇ ਜਾਂ ਹੋਰ ਵੀ, ਉਹ ਸਾਰੇ ਪੰਜਾਬ ਨੂੰ ਛੱਡ ਕੇ ਬਾਹਰ ਜਾਣ ਦੀ ਉਹ ਗੱਲ ਕਰਦੇ ਨੇ, ਪਰ ਮੈਂ ਚਾਹੁੰਦੀ ਹਾਂ ਪੰਜਾਬ ਜਿੱਥੇ ਦੇ ਆਪਾਂ ਰਹਿਣ ਵਾਲੇ ਹੁੰਦੇ, ਜਿੱਥੋਂ ਆਪਾਂ ਜੰਮੇ ਹੁੰਦੇ, ਆਪਾਂ ਉਹੀ ਦੇਸ਼ ਨੂੰ ਛੱਡ ਕੇ ਜਾਂਦੇ ਹਾਂ, ਵੀ ਬਹੁਤ ਬੁਰੀ ਗੱਲ ਹੈ, ਆਪਾਂ ਨੂੰ ਆਪਣੇ ਦੇਸ਼ ਨੂੰ ਨਹੀਂ ਛੱਡਣਾ ਚਾਹੀਦਾ।
ਤੁਹਾਡੀ ਉਮਰ ਦੇ ਵਿੱਚ ਦੇਖਿਆ ਜਾਂਦਾ ਵੀ ਸੋਸ਼ਲ ਮੀਡੀਆ ਦਾ ਬੱਚੇ ਜ਼ਿਆਦਾ ਯੂਜ਼ ਕਰਦੇ ਨੇ, ਪਰ ਤੁਸੀਂ ਉਹਨੂੰ ਛੱਡ ਕੇ ਕਿਸਾਨਾਂ ਦੇ ਨਾਲ ਖੜ੍ਹੇ ਹੋ, ਇਸ ਦਾ ਕੀ ਕਾਰਨ ਹੋ ਸਕਦਾ ਹੈ? ਘਰਦਿਆਂ ਨੇ ਵਧੀਆ ਪਰਵਰਿਸ਼ ਕੀਤੀ ਹੈ ਤੁਹਾਡੀ?
ਹਾਂਜੀ, ਮੇਰੇ ਨਾ ਨਾਨੀ ਨਾਨੂ ਸੀਗੇ ਜਿਨ੍ਹਾਂ ਨੇ ਮੈਨੂੰ, ਅਸੀਂ ਨਿਊਜ਼ ਵੇਖ ਰਹੇ ਸੀਗੇ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੈਨੂੰ ਵੀ ਇੱਥੇ ਜਾਣਾ ਚਾਹੀਦਾ ਆ, ਜੋ ਕਿ ਉਹਨਾਂ ਦੇ ਨਾਲ ਧੱਕਾ ਹੋ ਰਿਹਾ ਅਤੇ ਤੁਹਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ, ਅਤੇ ਮੈਂ ਉਹਨਾਂ ਦੇ ਕਰਕੇ ਕਿਸਾਨੀ ਅੰਦੋਲਨ ਦੇ ਵਿੱਚ ਆਈ ਅਤੇ ਸਾਰਿਆਂ ਦਾ ਸਾਥ।
ਤੇ ਕਿਸਾਨੀ ਨਾਲ ਕਿੰਨਾ ਕੁ ਪਿਆਰ ਕਰਦੇ ਹੋ ਬੱਚੇ?
ਮੈਂ ਬਹੁਤ ਜ਼ਿਆਦਾ ਪਿਆਰ ਕਰਦੀ।
ਨੈਕਸਟ ਸਟੈਪ ਕੀ ਰਹੇਗਾ ਤੁਹਾਡਾ ਸਪੀਚ ਜੋ ਕਿਸਾਨੀ ਅੰਦੋਲਨ ਦੇ ਵਿੱਚ?
ਇਹ ਮਿੱਟੀ ਦੇ ਜਾਏ ਨੇ, ਇਹ ਹੱਕ ਲੈਣ ਜੋ ਆਏ ਨੇ, ਇਹਨਾਂ ਦਿੱਲੀ ਡੇਰੇ ਲਾਏ ਨੇ, ਸਰਕਾਰ ਨੂੰ ਸੰਧੇ ਪਾਏ ਨੇ, ਇਹਨਾਂ ਸਬਰ ਸਿਦਕ ਅਜਮਾਏ ਨੇ, ਇਹ ਬਿਲਕੁਲ ਵੀ ਨਾ ਘਬਰਾਏ ਨੇ, ਸਰਕਾਰਾਂ ਦੋਸ਼ ਲਗਾਏ ਨੇ, ਇਹਨਾਂ ਪੀਜ਼ਿਆਂ ਦੇ ਲੰਗਰ ਲਗਾਏ ਨੇ, ਇਹਨਾਂ ਬਦਾਮਾਂ ਦੇ ਲੰਗਰ ਲਗਾਏ ਨੇ, ਵਿੱਚ ਲਾਇਬ੍ਰੇਰੀ ਸਕੂਲ ਬਣਾਏ ਨੇ, ਗਰੀਬਾਂ ਦੇ ਬੱਚੇ ਇਹਨਾਂ ਪੜ੍ਹਾਏ ਨੇ, ਗੋਦੀ ਮੀਡੀਆ ਅੱਤਵਾਦੀ ਬਣਾਏ ਨੇ, ਪਰ ਇਹ ਦੁਨੀਆ ਦੇ ਵਿੱਚ ਛਾਏ ਨੇ। ਅੰਦੋਲਨ ਕੀ ਹੁੰਦਾ ਇਹਨਾਂ ਦੱਸਿਆ, ਹੰਝੂਆਂ ਹਾਸਿਆਂ ਦੇ ਵਿੱਚ ਹੱਸਿਆ, ਰਵਿੰਦਰ ਲਾਲਪੁਰੀ ਬੋਲ ਪੁਗਾਏ ਨੇ, ਕਿਸਾਨ ਹੱਕਾਂ ਲਈ ਦਿੱਲੀ ਆਏ ਨੇ, ਕਿਸਾਨ ਹੱਕਾਂ ਲਈ ਦਿੱਲੀ ਆਏ ਨੇ। Thank.
ਬਹੁਤ ਹੀ ਖੁਸ਼ੀ ਦਾ ਮੌਕਾ ਹੈ। ਮੈਂ ਪ੍ਰਬੰਧਕਾਂ ਨੂੰ ਵਧਾਈ ਦਿੰਦਾ ਪਹਿਲਾਂ ਤਾਂ, ਜਿਨ੍ਹਾਂ ਨੇ ਬਹੁਤ ਹੀ ਸਫਲ ਮੇਲਾ ਆਯੋਜਿਤ ਕੀਤਾ, ਕਿਉਂਕਿ ਇਸ ਮੇਲੇ ਦੇ ਰਾਹੀਂ ਪੂਰੇ ਪੰਜਾਬ ਦੇ ਵਿੱਚੋਂ ਜੋ ਵੀ ਖੇਤੀ ਰਿਲੇਟਡ ਕੋਈ ਮਸ਼ੀਨਰੀ ਹੈ, ਉਹਦਾ ਡਿਸਪਲੇ ਕੀਤਾ ਜਾਂਦਾ ਹੈ, ਖਰੀਦੋ ਫਰੋਖਤ ਕੀਤੀ ਜਾਂਦੀ ਹੈ ਔਰ ਇੱਕ ਦੂਜੇ ਦੇ ਵਿਚਾਰਾਂ ਨੂੰ ਸਮਝਣ ਦਾ, ਇੱਕ ਦੂਜੇ ਦੀ ਇੰਡਸਟਰੀ ਨੂੰ ਸਮਝਣ ਦਾ ਸਭ ਨੂੰ ਮੌਕਾ ਮਿਲਦਾ।
ਤੇ ਅੱਜ ਇੱਥੇ ਕਾਫੀ ਸਟਾਲਸ ਲੱਗੇ ਹੋਏ ਆ ਕਿਸਾਨੀ ਨੂੰ ਪ੍ਰਮੋਟ ਕਰਨ ਵਾਸਤੇ, ਕਿਸ ਤਰ੍ਹਾਂ ਦੇਖਦੇ ਹੋ ਸਰ?
ਮੈਂ ਇਹੀ ਤੁਹਾਨੂੰ ਬੇਨਤੀ ਕੀਤੀ ਹੈ ਕਿ ਇਹ ਬਹੁਤ ਹੀ ਅੱਛੀ ਗੱਲ ਹੈ। ਜਦੋਂ ਤੱਕ ਆਪਾਂ ਇੱਕ ਦੂਜੇ ਨੂੰ, ਮਸ਼ੀਨਰੀ ਨੂੰ, ਇੰਡਸਟਰੀਲਿਸਟ ਸਮਝਦੇ ਨਹੀਂ, ਇੱਕ ਦੂਜੇ ਨੂੰ ਮਿਲ ਕੇ ਉਹਨਾਂ ਦੀ ਟੈਕਨੀਕ ਨੂੰ ਨਾਲ ਆਪਣੇ ਕੈਰੀ ਨਹੀਂ ਕਰਦੇ, ਉਦੋਂ ਤੱਕ ਕਿਸੇ ਵੀ ਸੂਬੇ ਦੀ ਮਸ਼ੀਨਰੀ ਨੂੰ ਅਪਗ੍ਰੇਡ ਨਹੀਂ ਕੀਤਾ ਜਾ ਸਕਦਾ। ਅੱਜ ਇਹਨਾਂ ਦਾ ਬਹੁਤ ਚੰਗਾ ਉਪਰਾਲਾ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਇਹ ਕੀਤਾ, ਕਿਉਂਕਿ ਇਹਦੇ ਨਾਲ ਪੂਰੇ ਪੰਜਾਬ ਤੋਂ ਖੇਤੀ ਨਾਲ ਰਿਲੇਟਡ ਜੋ ਵੀ ਮਸ਼ੀਨਰੀ ਇੱਥੇ ਆਈ ਹੈ, ਉਹਨੂੰ ਕਿਸਾਨ ਵੀ ਦੇਖ ਰਹੇ ਨੇ, ਉਹਨੂੰ ਵਪਾਰੀ ਵੀ ਦੇਖ ਰਹੇ ਨੇ, ਉਹਨੂੰ ਇੰਡਸਟਰੀਲਿਸਟ ਜਿਹੜੇ ਮਸ਼ੀਨਰੀ ਬਣਾਉਂਦੇ ਨੇ ਉਹ ਵੀ ਦੇਖ ਰਹੇ ਨੇ ਔਰ ਇੱਕ ਦੂਜੇ ਦੀ ਤਕਨੀਕ ਨੂੰ ਵੀ ਸਮਝ ਰਹੇ ਨੇ, ਤਾਂ ਕਿ ਘੱਟ ਲਾਗਤ ਦੇ ਨਾਲ ਵਧੀਆ ਮਸ਼ੀਨਰੀ ਕਿਸਾਨਾਂ ਨੂੰ ਪ੍ਰੋਵਾਈਡ ਕਰਾਈ ਜਾ ਸਕੇ।
ਸਰ, ਇੱਥੇ ਕੁਝ ਕਿਸਾਨ ਚਮਕੌਰ ਸਾਹਿਬ ਤੋਂ ਆਏ ਹੋਏ ਨੇ ਤੇ ਉਹ ਪ੍ਰੋਟੈਸਟ ਕਰ ਸੀ, ਮਤਲਬ ਪੰਜਾਬ ਸਰਕਾਰ ਤੋਂ ਮੰਗ ਕਰ ਰਹੇ ਸੀ ਕਿ ਇੱਥੇ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ। ਕਿਵੇਂ ਦੇਖਦੇ ਹੋ?
ਤਾਂ ਕਿ ਜਿਹੜਾ ਯੂਥ ਹੈ ਉਹ ਸਿੰਥੈਟਿਕ ਨਸ਼ੇ ਕੰਨੀ ਜਾਂਦਾ, ਤਾਂ ਕਿ ਜਿਹੜਾ ਹੈ ਇਸ ਤੇ ਡਿਵਾਈਡ ਹੋਵੇ।
ਦੇਖੋ, ਜਦੋਂ ਇਸ ਕਿਸਾਨ ਮੇਲੇ 'ਚ ਤਾਂ ਕੋਈ ਫੈਸਲਾ ਨਹੀਂ ਹੋਣਾ ਹੈਗਾ ਖਸਖਸ ਖੇਤੀ ਹੋਣੀ ਹੈ ਜਾਂ ਨਹੀਂ ਹੋਣੀ। ਇਹ ਤਾਂ ਜਾ ਕੇ ਵਿਧਾਨ ਸਭਾ 'ਚ ਜਾਂ ਚੀਫ ਮਿਨਿਸਟਰ ਸਾਹਿਬ ਕੋਲੇ ਰੱਖਣ ਨਾ ਗੱਲ।
ਨਹੀਂ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਸਹੀ ਫੈਸਲਾ ਹੋ ਸਕਦਾ ਪੰਜਾਬ ਦੇ ਹਿੱਤ ਲਈ ਨਹੀਂ?
ਨਹੀਂ, ਇਹ ਮੇਰੇ ਵੱਸ ਦਾ ਕੰਮ ਨਹੀਂ ਹੈਗਾ, ਇਹ ਵਿਧਾਨ ਸਭਾ ਨੇ ਫੈਸਲਾ ਕਰਨਾ। ਜੋ ਵਿਧਾਨ ਸਭਾ ਦਾ ਪ੍ਰੋਟੋਕੋਲ ਹੈ, ਜੋ ਉਹਨਾਂ ਨੂੰ ਠੀਕ ਲੱਗੂ, ਉਹਦੇ ਮੁਤਾਬਕ ਉਹ ਫੈਸਲਾ ਕਰਨ।
पवन कश्यप।
कहाँ से आए हो आप?
हम लखीमपुर खीरी से आए हैं।
यहाँ कैसे आए हैं?
लखीमपुर खीरी में जो 3 अक्टूबर 2021 को तिकुनिया कांड हुआ था, जिसमें मंत्री के बेटे ने किसानों को गाड़ियों से जो है रौंद दिया था, उसमें मेरे भाई कवरेज करने गए थे, पत्रकार थे, उनकी भी हत्या की गई थी। किसानों का मेला था, हमें यहाँ से आमंत्रण गया कि शहीदों के जो परिवार है उनको सम्मानित करना है, आमंत्रण गया तभी आए हम लोग।
उस पे क्या कार्रवाई हुई अभी तक?
उस पर कार्रवाई बहुत अच्छी तो नहीं हो रही, ट्रायल चल रहा है, गवाहियाँ पड़ रही हैं, लेकिन केस स्लो मोशन में चल रहा है अभी।
किसान भाइयों का कितना के साथ मिला उस पे आपको?
जी,
किसान भाइयों का क्या साथ मिला आपको उस पे?
किसान भाइयों का पूरा सहयोग मिला है, खासकर पंजाब और हरियाणा के किसानों का बहुत ज़्यादा सहयोग मिला है, उत्तर प्रदेश के भी किसानों का सहयोग मिला है और किसानों के सहयोग से हम हत्यारे को सज़ा दिलाने में कामयाब हो पाएंगे।
जैसे आपके वहाँ पे लीडर हैं जो Rakesh Tikait हैं, उनका क्या कहना है इस पे?
Rakesh Tikait जी शुरू से सपोर्ट कर रहे हैं।
मिले हैं आपके साथ वो अभी तक?
हाँ बिल्कुल बिल्कुल, कई बार मिले हैं, वो पूरी सपोर्ट कर रहे हैं, केस को लेकर पूरी जानकारी लेते रहते हैं, पूरी सपोर्ट है उनकी।
क्या कहना है उनका भी? आप मांग क्या रहे हैं सरकार से अब उसके?
सरकार ने हम लोगों से वादे किए थे कि फास्ट ट्रैक में मुकदमा चलेगा और पीड़ित परिवारों को एक एक नौकरी मिलेगी, तो और मंत्री का इस्तीफा होगा। मंत्री का इस्तीफा भी नहीं हुआ था, ना नौकरी मिली है और ना फास्ट ट्रैक में मुकदमा चल रहा है।
ਜੀ ਧੰਨਵਾਦ ਸਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪਹਿਲਾਂ ਤੇ ਮੇਲੇ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ।
Thank you.
ਇਹ ਜਿਹੜਾ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ ਜੀ, ਐਡੇ ਵੱਡੇ ਪੱਧਰ ਦੇ ਉੱਤੇ ਮੇਲਾ ਲਗਾਇਆ ਗਿਆ, ਕਿਸਾਨਾਂ ਦਾ ਕੀ ਰਿਸਪੌਂਸ ਆਇਆ ਇਸ ਮੇਲੇ ਨੂੰ ਲੈ ਕੇ?
ਨਹੀਂ, ਮੇਰਾ ਉਪਰਾਲਾ ਨਹੀਂ, ਮੇਰੀ ਤਾਂ ਸਿਰਫ ਹੱਲਾਸ਼ੇਰੀ ਸੀ। ਉਪਰਾਲਾ ਕਰਨ ਵਾਲੇ ਆ ਖੜੇ ਨੇ ਸਾਰੇ ਜਿਨ੍ਹਾਂ ਨੇ ਕੀਤਾ, ਕਿਉਂਕਿ ਮਲੋਟ ਮੈਂ ਇਹਨਾਂ ਦੇ ਮੇਲੇ ਦੇ ਉੱਤੇ ਗਿਆ ਸੀ, ਤੋ ਮੈਂ ਇਹਨਾਂ ਨੂੰ ਇੱਕ ਉਦੋਂ ਇਸ ਪੱਖੋਂ ਹੱਲਾਸ਼ੇਰੀ ਦਿੱਤੀ ਸੀ ਕਿ ਇਹਨੂੰ ਕੰਟੀਨਿਊਸ ਰੱਖਣਾ। ਤੋ ਐਤਕੀ ਇਹ ਰਾਜਪੁਰੇ ਆਏ ਨੇ। ਦੇਖੋ, ਇਹਨਾਂ ਦੇ ਆਉਣ ਦੇ ਕਰਕੇ ਕਹਿ ਲਓ, ਇਹਨਾਂ ਦੇ ਬੋਰਡ ਕਹਿ ਲਓ, ਉਹਦੀ ਵਜ੍ਹਾ ਕਰਕੇ Rajpura ਜਿਹੜਾ ਹੈ ਉਹ ਉਹਨੂੰ ਸਮਾਰਟ ਸਿਟੀ ਦੇ ਵਿੱਚ ਜਿਹੜਾ ਜੀ ਆ ਗਿਆ ਔਰ ਇੱਥੇ ਮੈਕਸਿਮਮ ਜਿਹੜਾ ਬਿਜ਼ਨਸ ਆ ਉਹ ਆਉਣਾ, ਤੋ ਇਹ ਉਹਦੇ ਵਿੱਚ ਵੀ ਪਹਿਲ ਕਰਕੇ ਔਰ ਇੰਨੇ ਤੁਸੀਂ ਦੇਖੋ ਕਿ ਜਿੰਨੇ ਕਿਸਾਨਾਂ ਦੇ ਵਰਤੇ ਜਾਣ ਵਾਲੀਆਂ ਜਿਹੜੀਆਂ ਚੀਜ਼ਾਂ ਨੇ, ਉਹ ਕਿਸ ਕਿਸ ਕਿਸਮ ਦੀਆਂ ਪੰਜਾਬ ਦੇ ਵਿੱਚ ਬਣ ਰਹੀਆਂ ਨੇ। ਜਿਹੜੇ ਲੋਕਾਂ ਨੂੰ ਥੋੜੀ ਤਕਲੀਫ ਹੁੰਦੀ ਕਈ ਵਾਰੀ ਪੰਜਾਬ 'ਚੋਂ ਪਤਾ ਨਹੀਂ ਕੀ, ਉਹ ਇਸ ਇੰਡਸਟਰੀ ਨੂੰ ਆ ਕੇ ਜ਼ਰੂਰ ਇੱਕ ਵਾਰੀ ਦੇਖ ਲੈਣ ਕਿ ਕਿੱਡੀ ਵੱਡੀ ਇੰਡਸਟਰੀ ਇਹ ਪੰਜਾਬ ਦੀ ਹੈ। ਇਹ ਜਿਹਦੀ ਖਪਤ ਸਿਰਫ ਪੰਜਾਬ 'ਚ ਨਹੀਂ ਹੈ, ਜਿਹਦੀ ਖਪਤ ਸਿਰਫ ਭਾਰਤ 'ਚ ਨਹੀਂ ਹੈ, ਬਲਕਿ ਸਮੁੱਚੇ ਵਿਸ਼ਵ ਦੇ ਵਿੱਚ ਇਹਨਾਂ ਦੀਆਂ ਮਸ਼ੀਨਾਂ ਜਾਂਦੀਆਂ।
ਜਦੋਂ ਮੈਂ ਗੱਲ ਕਰੀ ਜਾਂਦਾ ਸੀਗਾ ਤੇ ਉਹ ਇਸ ਉਪਰਾਲੇ ਤੋਂ ਕਿਸਾਨ ਨੇ ਕਾਫੀ ਖੁਸ਼ ਹੋਏ ਹੋਏ ਨੇ, ਕਹਿ ਰਹੇ ਸੀਗੇ ਵੀ ਇਸ ਪੰਜਾਬ ਸਰਕਾਰ ਦਾ ਜਿਹੜਾ ਇਹ ਉਪਰਾਲਾ ਹੈ ਇਸ ਤੋਂ ਅਸੀਂ ਕਾਫੀ ਖੁਸ਼ ਹੋਏ ਹਾਂ। ਤੇ ਆਪਾਂ ਦੇਖ ਰਹੇ ਸੀਗੇ ਅਲੱਗ-ਅਲੱਗ ਤਰੀਕੇ ਦੀਆਂ ਟੈਕਨੋਲੋਜੀ ਦੀਆਂ ਮਸ਼ੀਨਾਂ ਕਾਫੀ ਵੱਡੇ ਪੱਧਰ ਤੇ ਆ ਗਈਆਂ, ਜਿਹੜਾ ਪਿਛਲੇ ਮੇਲੇ ਤੋਂ ਇਸ ਮੇਲੇ ਦੇ ਵਿੱਚ ਕਾਫੀ ਵੱਡਾ ਪੱਧਰ ਹੋ ਗਿਆ। ਇਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ?
ਨਹੀਂ, ਦੇਖੋ, ਜਿਹੜੀ ਖੇਤੀ ਆ ਉਹ ਹੁਣ ਉਸ ਤਰ੍ਹਾਂ ਦੀ ਨਹੀਂ ਰਹੀ ਪਹਿਲਾਂ ਵਰਗੀ ਵੀ ਠੀਕ ਆ ਜੀ, ਛੱਟਾ ਦੇਤਾ, ਉਹ ਉੱਗ ਪਈ, ਉਹਨੂੰ ਝਾੜ ਲਿਆ। ਤੁਹਾਨੂੰ ਜਿਹੜੇ ਪੜ੍ਹੇ ਲਿਖੇ ਖਾਸ ਤੌਰ ਤੇ ਯੂਥ ਆ ਰਹੀ ਆ, ਉਹ ਤੇ ਜਿਹੜੀ ਮਸ਼ੀਨਰੀ ਆ ਉਹਨੂੰ ਅਪ ਟੂ ਡੇਟ ਰੱਖਣਾ ਪਊਗਾ। ਜਿਹੜੀ ਪੰਜਾਬ ਦੀ ਇੰਡਸਟਰੀ ਆ, ਮੈਂ ਸਮਝਦਾ ਏਸ਼ੀਆ ਦੀ ਇੱਕੋ ਇੱਕ ਇਸ ਤਰ੍ਹਾਂ ਦੀ ਇੰਡਸਟਰੀ ਆ ਜਿਹਨੇ ਆਪਣੇ ਆਪ ਨੂੰ ਸਮੇਂ ਦਾ ਹਾਣੀ ਬਣਾਇਆ। ਚਾਹੇ ਉਹ ਤੁਸੀਂ ਆਪਣੇ ਆਮ ਜਿਹੜੇ ਹਲ ਨੇ ਉੱਥੋਂ ਲੈ ਕੇ ਹੋਵੇ, ਜਿਹੜੇ ਕੰਪਿਊਟਰਾਈਜ਼ ਕਰਾਹੇ ਹੋਣ, ਪਲਟਾਵੇਂ ਹਲ ਤੁਸੀਂ ਇੱਥੇ ਦੇਖ ਰਹੇ ਹੋ, ਇਹ ਜਿਹੜੀ ਦੇਖ ਰਹੇ ਹੋ ਤੁਸੀਂ ਪਿੱਛੇ ਜਿਹੜੀ ਕੰਬਾਈਨ ਖੜੀ ਆ ਉਹ ਏਸੀ ਆ। ਤੋ ਇਹ ਇਹੋ ਜਿਹੀ ਦਿੱਖ ਜਿਹੜੀ ਆ, ਮੈਂ ਕੈਨੇਡਾ ਦੇ ਵਿੱਚ ਵੀ ਬਹੁਤ ਸਾਰੇ ਸਾਲ ਰਿਹਾ, ਤੋ ਮੈਂ ਕਹਿ ਸਕਦਾ ਜੀ ਕਿ ਜਿਹੜੀ ਪੰਜਾਬ ਦੇ ਵਿੱਚ ਬਣ ਰਹੀ ਮਸ਼ੀਨਰੀ ਹੈ, ਕੈਨੇਡਾ, ਅਮਰੀਕਾ ਵਰਗੇ ਮੁਲਕਾਂ ਦੇ ਵਿੱਚ ਜਿਹੜੀ ਮਸ਼ੀਨਰੀ ਬਣਦੀ ਹੈ ਕਿਸਾਨਾਂ ਲਈ, ਇਹ ਜੇ 19 ਨਹੀਂ ਤੇ ਇਹ 21 ਆ ਉਹਦੇ ਨਾਲੋਂ ਤਕਰੀਬਨ ਪੰਜਾਬ ਦੇ ਸੋਲਿਡ ਹੈ, ਔਰ ਸੋਲਿਡ ਇਸ ਤਰ੍ਹਾਂ ਦੀ ਕਿ ਵਰਿਆਂ ਤੱਕ ਜਿਹੜੀ ਉਹ ਹੰਢਣ ਵਾਲੀ ਆ। ਇਹ ਪੰਜਾਬ ਦੀ ਜਿਹੜੀ ਇਹ ਇੰਡਸਟਰੀ ਆ ਜਿਹੜੀ ਕਿਸਾਨਾਂ ਲਈ ਬਣਾਉਂਦੀ ਹੈ, ਮੈਂ ਸਮਝਦਾ ਉਹਦੇ ਵਾਸਤੇ ਐਕਸਪੋਜ਼ਰ ਜਿਹੜਾ ਇਹਨਾਂ ਨੇ ਪ੍ਰਬੰਧਕਾਂ ਨੇ ਦਿੱਤਾ, ਉਹ ਸਾਡੇ ਵਾਸਤੇ ਵੀ ਬਹੁਤ ਵੱਡੀ ਹੈਲਪ ਹੈ।
ਪ੍ਰਸ਼ਾਸਨ ਦਾ ਪ੍ਰਬੰਧ ਵੀ ਆ ਉਹ ਕਾਫੀ ਵਧੀਆ ਤਰੀਕੇ ਦੇ ਨਾਲ ਕੀਤਾ ਗਿਆ, ਲੋਕਾਂ ਦੇ ਵੱਲੋਂ ਹੀ ਜਾਣਕਾਰੀ ਇਕੱਠੀ ਕਰਕੇ ਤੁਹਾਡੇ ਤੱਕ ਲੈ ਕੇ ਆਇਆ ਜੀ। ਤੇ ਅਗਲਾ ਜਿਹੜਾ ਇਹ ਮੇਲਾ ਕਿੱਥੇ ਹੋ ਸਕਦਾ ਤੇ ਕਦੋਂ ਹੋ ਸਕਦਾ ਹੈ?
ਨਹੀਂ, ਇਹਦਾ ਜਵਾਬ ਤੁਹਾਨੂੰ ਜਿਹੜੇ ਪ੍ਰਬੰਧਕ ਨੇ ਉਹ ਦੇਣਗੇ। ਪਹਿਲਾਂ ਇਹ ਵਾਲਾ ਜਿਹੜਾ ਨਿਬੇੜ ਲੈਣ ਇਹ, ਫਿਰ ਉਸ ਤੋਂ ਬਾਅਦ ਅਗਲੇ ਦਾ ਅਨਾਉਂਸ ਕਰਨਗੇ।
ਬਹੁਤ ਮਿਹਰਬਾਨੀ, ਧੰਨਵਾਦ।
Thank you.
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਤੁਹਾਡੇ ਵੱਲੋਂ ਕੀ ਮਾਰਚ ਕੀਤਾ ਜਾ ਰਿਹਾ ਹੈ?
ਅਸੀਂ ਕਹਿੰਦੇ ਹਾਂ ਜੀ, ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ।
ਰੋਜ਼ਾਨਾ ਮਾਵਾਂ ਦੇ ਪੁੱਤ ਮਰ ਰਹੇ ਆ ਚਿੱਟੇ ਦੇ ਨਾਲ। ਆਹ ਜੂਨ ਜੁਲਾਈ ਦਾ ਮਹੀਨਾ ਲੰਘਿਆ ਜੀ, 267 ਮੁੰਡਾ ਮਰ ਗਿਆ। ਗੌਰਮੈਂਟ ਅੰਨੀ ਬੋਲੀ ਨੂੰ ਜਗਾਉਣ ਆਏ ਆ ਜੀ। ਤੇ ਭਗਵੰਤ ਸਿੰਘ ਮਾਨ ਨੇ ਜਦੋਂ ਇਹ ਮੈਂਬਰ ਪਾਰਲੀਮੈਂਟ ਸੀਗਾ, ਇਹਨੇ ਸਾਡੇ ਨਾਲ ਬੈਠ ਕੇ ਵਾਅਦਾ ਕੀਤਾ ਸੀਗਾ ਕਿ ਤੁਸੀਂ ਸਾਡੀ ਸਰਕਾਰ ਬਣਾਓ ਵੀ ਅਸੀਂ ਪਹਿਲ ਦੇ ਆਧਾਰ ਤੇ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਕਰਾਂਗੇ, ਪੋਸਤ ਦੇ ਠੇਕੇ ਖੋਲਾਂਗੇ। ਪਰ ਜਦੋਂ ਦਾ ਹੁਣ ਇਹ ਮੁੱਖ ਮੰਤਰੀ ਬਣਿਆ ਵੀ ਨਾ, ਅਸੀਂ 3-4 ਵਾਰ ਚੰਡੀਗੜ੍ਹ ਵੀ ਜਾਏ ਆਏ ਤੇ ਇਹਨਾਂ ਨੂੰ ਮਿਲਣ ਲਈ ਟਾਈਮ ਵੀ ਅਸੀਂ ਐਡਜਸਟਮੈਂਟ ਕੀਤਾ, ਨਾ ਤਾਂ ਹੁਣ ਸਾਨੂੰ ਇਹ ਟਾਈਮ ਦਿੰਦੇ ਆ ਜੀ, ਨਾ ਤੇ ਨਾ ਸਾਡੀ ਇਹ ਸੁਣਵਾਈ ਦਿੰਦੇ ਆ। ਇਸ ਕਰਕੇ ਸਾਡੀ ਬੇਨਤੀ ਹੈ ਵੀ ਤੁਸੀਂ ਆਪਣੇ ਮੀਡੀਆ ਰਾਹੀਂ ਸਾਡੀ ਇਸ ਆਵਾਜ਼ ਨੂੰ ਚੁੱਕੋ ਤਾਂ ਜੋ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਵੇ, ਜਿਹੜੇ ਨੌਜਵਾਨ ਚਿੱਟੇ ਨਾਲ ਮਰ ਰਹੇ ਆ ਉਹ ਬਚ ਰਹਿਣ।
ਆਖਿਰਕਾਰ ਕਿਸਾਨਾਂ ਨੂੰ ਕਿਉਂ ਇੰਨਾ ਸੰਘਰਸ਼ ਕਰਨਾ ਪੈਂਦਾ ਜੀ ਆਪਣੀਆਂ ਸਾਰੀਆਂ ਮੰਗਾਂ ਮੰਗਾਉਣ ਦੇ ਵਾਸਤੇ?
ਦੇਖੋ ਜੀ, ਕਿਸਾਨ ਤਾਂ ਹੈ ਉਹ ਸੰਘਰਸ਼ੀ, ਕਿਸਾਨਾਂ ਨੂੰ ਸੰਘਰਸ਼ ਕਰਨਾ ਪੈਂਦਾ ਹੈ। ਇਹ ਅੰਨੀ ਬੋਲੀਆਂ ਸਰਕਾਰਾਂ, ਜਿਵੇਂ ਹੁਣ ਮਾਂ ਜਦੋਂ ਬੱਚਾ ਰੋਂਦਾ ਨਾ, ਉਹ ਵੀ ਦੁੱਧ ਜਦੇ ਪਿਲਾਉਂਦੀ ਹੈ। ਇਸ ਕਰਕੇ ਅਸੀਂ ਹੁਣ ਰੋਣ ਪਿੱਟਣ ਆਏ ਹੋਏ ਆ ਇਹਨਾਂ ਕੋਲ ਵੀ ਸਾਨੂੰ ਇਹ ਜਾਗ ਜਾਣ, ਸਾਡੀ ਇਹ ਮਸਲਾ ਹੱਲ ਹੋ ਜਾਵੇ।
ਤੁਸੀਂ ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਹਾਂ ਵੀ ਵੇਖੋ, ਪਹਿਲਾਂ ਬਜ਼ੁਰਗ ਜਦੋਂ ਸੀ ਨਾ, ਇਹ ਚੀਜ਼ ਸੇਵਨ ਕਰਦੇ ਖਾਂਦੇ ਸੀ, 80-90 ਸਾਲ ਤੱਕ ਜਿਉਂਦੇ ਸੀ। ਅੱਜ ਕੱਲ੍ਹ ਤੁਸੀਂ ਪਿੰਡਾਂ 'ਚ ਦੇਖ ਲਓ, 30-40 ਸਾਲ ਤੋਂ ਅੱਗੇ ਮੁੰਡਾ ਕੋਈ ਜਾਂਦਾ ਹੀ ਨਹੀਂ, ਉਹ ਜਦੇ ਟੀਕਾ ਲਾਉਂਦਾ ਵਿਚਾਰਾ ਤੁਰ ਜਾਂਦਾ। ਫਿਰ ਦੇਖੋ, ਇਹ ਸਾਰੀ ਦਵਾਈਆਂ ਦੇ ਵਿੱਚ ਪੈਂਦੀ, ਕੁਆਂਟਲਾਂ ਦੇ ਹਿਸਾਬ ਨਾਲ ਪੈਂਦੀ। ਜਦ ਆਪਣਾ ਆਪਰੇਸ਼ਨ ਕੋਈ ਵੀ ਕਰਦੇ ਆ, ਉਦੋਂ ਮਾਰਫਿਨ ਦਾ ਟੀਕਾ ਲੱਗਦਾ ਹੈ। ਇਹਦੇ ਵਿੱਚ ਇੱਕ ਵੀ ਨੁਕਸਾਨ ਵਾਲੀ ਚੀਜ਼ ਨਹੀਂ। ਅਸੀਂ ਤੇ ਪਹਿਲਾਂ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਲਾਗੂ ਕਰਾਂਗੇ, ਤੇ ਹੁਣ ਇਹ ਲਾਗੂ ਨਹੀਂ ਕਰ ਰਹੇ। ਅਸੀਂ ਕਹਿੰਦੇ ਹਾਂ ਜਾਂ ਤਾਂ 5-5 ਮਰਲੇ ਸਾਨੂੰ ਬੀਜਣ ਦੀ ਇਜਾਜ਼ਤ ਦਿੱਤੀ ਜਾਵੇ, ਜਾਂ ਜਾਣੀ 500 ਬੂਟਾ ਬੀਜਣ ਦੀ ਇਜਾਜ਼ਤ ਦਿੱਤੀ ਜਾਵੇ, ਤਾਂ ਕਿ ਜਿਹੜੇ ਨੌਜਵਾਨ ਮਰ ਰਹੇ ਨੇ ਵਿਚਾਰੇ ਮਰਨ ਨਾ। ਦੇਖੋ ਹੁਣ ਇਹ ਪਤਾ ਨਹੀਂ ਲੱਗਦਾ ਕਦੋਂ ਕਿਸ ਮੌਕੇ ਕਿਹਦੇ ਘਰ ਵਿੱਚ ਚਿੱਟਾ ਵੜ ਜਾਣਾ। ਅੱਧਾ ਪੰਜਾਬ ਖਾਲੀ ਹੋ ਗਿਆ ਤੇ ਬਾਕੀ ਆਪਾਂ ਕਰਾਂਗੇ ਕੀ ਜੇ ਪੰਜਾਬ 'ਚ ਨੌਜਵਾਨੀ ਨਾ ਰਹੀ ਤਾਂ? ਅਗਰ ਇਹ ਲਾਗੂ ਕਰਦੇ ਤੇ ਇਹਨਾਂ ਦੀ ਸਰਕਾਰ ਜਿਹੜੀ 30-35 ਸਾਲ ਚੱਲ ਸਕਦੀ, ਇਹਨਾਂ ਨੂੰ ਕੋਈ ਜ਼ਿਆਦਾ ਸੰਘਰਸ਼ ਕਰਨ ਦੀ ਲੋੜ ਨਹੀਂ। ਔਰ ਜਿਹੜੇ ਮਾਰੂ ਨਸ਼ੇ ਨੇ ਉਹ ਬੰਦ ਕਰਨੇ ਚਾਹੀਦੇ। ਹੁਣ ਕਿਸੇ ਦਾ ਇੱਕ ਪੁੱਤ ਇੱਕ ਹੀ ਮਰ ਜਾਂਦਾ ਵਿਚਾਰਾ, ਤਾਂ ਦੱਸੋ ਕੀ ਕਰੇਗਾ? ਘਰ ਘਰ ਬੁਰੇ ਹਾਲ ਨੇ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਵੀ ਇਹ ਲਾਗੂ ਕਰਨ। ਨਾਲੇ ਪੰਜਾਬ ਦੇ ਵਿੱਚ ਹੀ ਬੰਦ ਆ, ਬਾਕੀ 10-12 ਸਟੇਟਾਂ 'ਚ ਚਾਲੂ ਆ, ਫਿਰ ਸਾਡੇ ਨਾਲ ਕਿਉਂ ਵਿਤਕਰਾ ਕੀਤਾ ਜਾਂਦਾ? ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਇਹ ਸਾਡੀ ਜਿਹੜੀ ਮੰਗ ਆ, ਇਹ ਪਹਿਲ ਦੇ ਆਧਾਰ ਤੇ ਮੰਨੀ ਜਾਵੇ।
ਧੰਨਵਾਦ ਜੀ। ਜਿੱਦਾਂ ਕਿ ਕਿਸਾਨਾਂ ਦਾ ਕਹਿਣਾ ਹੈ ਵੀ ਇਹਨਾਂ ਦੀ ਵੈਲਫੇਅਰ ਕਿਸਾਨ ਉੱਤਮ ਕਿਸਾਨ ਵੈਲਫੇਅਰ ਯੂਨੀਅਨ ਦਾ ਕਹਿਣਾ ਆ ਵੀ ਸਾਨੂੰ ਖਸਖਸ ਦੀ ਜਿਹੜੀ ਖੇਤੀ ਕਰਨ ਦੀ ਇਜਾਜ਼ਤ ਪੰਜਾਬ ਦੇ ਵਿੱਚ ਦਿੱਤੀ ਜਾਵੇ, ਤੇ ਅਸੀਂ ਲਗਾਤਾਰ ਇਹ ਮੰਗਾਂ ਕਰ ਰਹੇ ਹਾਂ। ਅਦਰ ਸਟੇਟਸ ਦੇ ਵਿੱਚ ਇਹ ਇਜਾਜ਼ਤ ਤੁਹਾਨੂੰ ਦੱਸ ਦਈਏ ਕਿ ਹੈਗੀ ਆ, ਪਰ ਪੰਜਾਬ ਦੇ ਵਿੱਚ ਨਹੀਂ ਹੈ। ਸੋ ਧੰਨਵਾਦ ਜੀ ਤੁਹਾਡੇ ਸਾਰਿਆਂ ਦਾ ਜੀ। ਆਓ ਜੀ, ਆਪਾਂ ਮੇਲੇ ਦੇ ਵੱਲ ਅੱਗੇ ਵਧਦੇ ਹਾਂ। ਸੋ ਕਿਸਾਨ ਮੇਲੇ ਦੇ ਵਿੱਚ ਇੱਕ ਸਟਾਲ ਦੇ ਵਿੱਚ ਪਹੁੰਚ ਚੁੱਕੇ ਹਾਂ ਜੀ, ਆਪਾਂ ਗੱਲਬਾਤ ਕਰਦੇ ਹਾਂ। ਬਾਈ ਹੋਰੀ ਖੜੇ ਨੇ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆ ਕਾਹਦੀ ਸਟਾਲ ਲਾਈ ਹੋਈ ਹੈ ਤੁਸੀਂ?
Asees company, Paras Nutrition Private Limited.
ਅੱਛਾ ਜੀ। ਆ ਸੀਡਸ ਦੇ ਬਾਰੇ, ਸੀਡਸ ਨੇ ਇਹ?
Asees feed ਦੀ ਹੈ। ਫੀਡ ਹੈ ਜੀ ਪਸ਼ੂਆਂ ਦੀ।
ਅੱਛਾ, ਇਹ ਫੀਡ ਤੇ ਜਾਣਕਾਰੀ ਦਿਓ ਜੀ ਸਾਨੂੰ।
ਇਹ ਪਸ਼ੂਆਂ ਦੀ ਫੀਡ ਹੈ ਜੀ ਆਪਣੀ, ਅਸੀਸ ਕੰਪਨੀ ਹੈ।
ਤੇ ਕੀ ਕੀ ਅਲੱਗ-ਅਲੱਗ ਤਰ੍ਹਾਂ ਦੀਆਂ ਕਿਹੜੀਆਂ ਕਿਹੜੀਆਂ ਫੀਡਸ ਨੇ ਉਹਦੇ ਵਿੱਚ?
ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਡਕਟ ਆਉਂਦੇ ਨੇ ਅਵੇਲੇਬਲ, ਵੀ ਇੱਕ ਬੱਚੇ ਤੋਂ ਲੈ ਕੇ ਵੱਡੀ ਮਤਲਬ ਗਾਂ ਤੱਕ ਜਿਹੜੀ 40-50 ਕਿਲੋ ਦੁੱਧ ਦਿੰਦੀ, ਉਹਦੇ ਵਾਸਤੇ ਅਲੱਗ-ਅਲੱਗ ਵੇਰੀਐਂਟ ਆਉਂਦੇ ਨੇ ਜੀ।
ਜਿੱਦਾਂ ਕੋਈ ਫੀਡ ਆਪਾਂ ਚੁੱਕ ਸਕਦੇ ਹਾਂ, ਜਿਵੇਂ ਆ ਇਹਨੂੰ ਲੈ ਲੈਣੋ ਵੀ। ਹੁਣ ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ, ਬਾਹਰ ਕੱਢ ਦਿਓ, ਇਹ ਕੀ ਹੈ ਜੀ ਇਹ, ਦੱਸੋ ਸਾਨੂੰ।
ਹਾਂਜੀ, ਇਹ ਸੁਪਰ ਪਾਵਰ ਹੈ ਜੀ, ਸਾਡਾ ਬ੍ਰਾਂਡ ਹੈ ਸੁਪਰ ਪਾਵਰ।
ਹਾਂਜੀ।
ਜੇ ਆਪਾਂ ਇਹਦੀ ਗੱਲ ਕਰੀਏ ਤਾਂ ਇਹ ਜਿਹੜੀ ਗਾਂ 40 ਕਿਲੋ ਤੱਕ ਦੁੱਧ ਦਿੰਦੀ ਹੈ, ਉਹਦੇ ਵਾਸਤੇ ਬਣਾਈ ਗਈ ਹੈ ਜੀ ਇਹ।
ਅੱਛਾ ਜੀ। ਅੱਛਾ ਜੀ।
ਪਾਇਲਟ ਫਾਰਮ ਦੇ ਵਿੱਚ ਹੁੰਦੀ ਹੈ ਜੀ ਇਹ।
ਇਹਦੇ ਵਿੱਚ ਕੀ ਕੀ ਇੰਗਰੀਡੀਅੰਟਸ ਕਹਿ ਸਕਦੇ ਹਾਂ ਆਪਾਂ, ਕੀ ਕੀ ਹੁੰਦਾ ਇਹਦੇ ਵਿੱਚ?
ਇਹਦੇ ਵਿੱਚ ਪ੍ਰੋਟੀਨ ਦਾ ਸੋਰਸ, ਫਾਈਬਰ, ਫੈਟ, ਇਹ ਚੀਜ਼ਾਂ ਇਨਕਲੂਡ ਹੁੰਦੀਆਂ ਨੇ।
ਮੈਂ ਕਿਹਾ ਕਿੰਨੇ ਤਰੀਕੇ ਦੀਆਂ ਫੀਡਸ ਨੇ ਆਪਣੇ ਕੋਲ, ਅਲੱਗ-ਅਲੱਗ ਫੀਡਸ ਦੇ ਅਲੱਗ-ਅਲੱਗ ਜਾਣਕਾਰੀ ਦਿਓ ਵੀ ਇਸ ਦਾ ਫਾਇਦਾ ਇਹ ਵਾਸਤੇ ਹੁੰਦਾ ਜੀ।
ਜੇ ਆਪਾਂ ਇਹਦੀ ਗੱਲ ਕਰੀਏ ਸਰ, ਇਹ MS 18 number ਹੈ।
MS 18। ਇਹ ਦਿਖਾ ਦਿਓ ਜੀ, ਬਾਹਰ ਕੱਢ ਕੇ ਦਿਖਾ ਦਿਓ।
ਜਿਹੜੀ ਗਾਂ ਦਾ ਦੁੱਧ 18 ਕਿਲੋ ਤੱਕ ਹੈ ਜੀ, ਉਹਦੇ ਵਾਸਤੇ ਸੈਗਮੈਂਟ ਇਹ ਬਣਿਆ ਹੋਇਆ ਜੀ।
ਹਾਂਜੀ, ਆਹ ਹੱਥ।
ਇਹਦੇ 'ਚ ਪ੍ਰੋਟੀਨ ਦੀ ਗੱਲ ਕਰੀਏ, 21% ਪ੍ਰੋਟੀਨ ਹੈ ਇਹਦੇ ਵਿੱਚ।
ਅੱਛਾ ਜੀ।
ਹਾਂਜੀ।
ਹਾਂ, ਇਹ ਅਲੱਗ-ਅਲੱਗ ਸਾਈਜ਼ ਦਾ ਵੀ ਚੱਕਰ ਹੁੰਦਾ, ਜਿੱਦਾਂ ਆਪਾਂ ਉਹਦਾ ਦੇਖਿਆ ਉਹ ਥੋੜ੍ਹਾ ਜਿਹਾ ਵੱਡਾ ਸਾਈਜ਼ ਸੀਗਾ, ਮੋਟਾ ਸੀਗਾ, ਇਹ ਪਤਲਾ
ਸਾਈਜ਼ ਨਹੀਂ, ਸਾਈਜ਼ ਦਾ ਕੋਈ ਸਾਈਜ਼ ਤਾਂ ਮੇਨਟੇਨ ਹੀ ਹੁੰਦਾ ਜੀ। 4 mm ਦੀ ਪਾਇਲਟ ਹੈ ਜੀ।
ਅੱਛਾ ਜੀ।
ਬਾਕੀ ਇਹਦੇ 'ਚ ਪ੍ਰੋਟੀਨ ਦਾ ਸੋਰਸ ਦਾ ਫਰਕ ਹੁੰਦਾ ਜੀ।
ਜਿਵੇਂ ਹੁਣ ਇਸ ਦਾ ਸਾਈਜ਼ ਆਪਾਂ ਦੇਖ ਲਈਏ ਆਹ ਟਰਾਂਸ।
ਇਹ ਟ੍ਰਾਂਜ਼ਿਟ ਹੈ, ਸਾਈਜ਼ ਇਹਦਾ ਬਰਾਬਰ ਹੈ ਜੀ ਇਹਦਾ।
ਓਕੇ ਜੀ, ਓਕੇ। ਆ ਨਹੀਂ, ਇਹ ਜਿੱਦਾਂ ਹੁਣ ਇਹ ਤੁਸੀਂ ਦੇਖ ਲਓ, ਇਹ ਬਰੀਕ ਹੈ ਥੋੜ੍ਹਾ ਜਿਹਾ ਕਿ ਜਾਂ ਫਿਰ ਇਹ।
ਨਹੀਂ ਨਹੀਂ, mm ਦਾ ਬਰਾਬਰ, ਗੋਲੀ ਦਾ ਉਹਨੇ mm ਦੀ ਹੋਈ ਹੈ ਜੀ ਬਰੀਕ।
ਅੱਛਾ ਜੀ, ਅੱਛਾ। ਤੇ ਇਹਦਾ ਕੀ ਫਾਇਦਾ, ਇਹ ਕਿਸ ਦੇ ਵਾਸਤੇ ਹੁੰਦਾ ਹੈ?
ਹਾਂ, ਇਹ ਟ੍ਰਾਂਜ਼ਿਟ ਸੂਣ ਵਾਲੇ ਪਸ਼ੂ ਵਾਸਤੇ ਜਾਂ ਸੂਣ ਤੋਂ 20 ਦਿਨ ਪਹਿਲਾਂ ਪੈਂਦੀ ਹੈ ਜੀ, ਟ੍ਰਾਂਜ਼ਿਟ ਪੀਰੀਅਡ ਦੇ ਵਿੱਚ ਪੈਂਦੀ ਹੈ ਜੀ।
ਅੱਛਾ ਜੀ, ਅੱਜ ਫਿਰ ਕਿਸਾਨ ਭਰਾਵਾਂ ਦੇ ਵਾਸਤੇ ਕੀ ਡਿਸਕਾਊਂਟ ਕਰ ਰਹੇ ਹੋ ਤੁਸੀਂ?
ਡਿਸਕਾਊਂਟ ਦਾ ਸਰ ਐਕਚੁਅਲੀ ਜੇ ਆਪਾਂ ਗੱਲ ਕਰੀਏ ਕੁਆਲਿਟੀ ਦੀ, ਤਾਂ ਕਿਸਾਨ ਭਰਾਵਾਂ ਨੂੰ ਇਹ ਚੀਜ਼ ਤੋਂ ਅਸੀਂ ਜਾਗਰੂਕ ਕਰ ਰਹੇ ਹਾਂ ਵੀ ਤੁਸੀਂ ਇੱਕ ਵਧੀਆ ਐਨੀਮਲ ਨੂੰ ਵਧੀਆ ਫੀਡ ਪਾਓ ਤੇ ਉਹਦਾ ਦੁੱਧ ਤੇ ਉਹਦੀ ਆਪਾਂ ਸਿਹਤ ਪ੍ਰੋਪਰ ਲੈ ਸਕੀਏ।
ਅੱਛਾ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਧੰਨਵਾਦ।
Thank you sir, okay.
ਸੋ ਅੱਜ ਆਪਾਂ ਇਹ ਅਸੀਸ ਕੰਪਨੀ ਵਾਲੇ ਸੀਗੇ, ਇਹਨਾਂ ਨੇ ਅਲੱਗ-ਅਲੱਗ ਬ੍ਰਾਂਡਸ ਦੇ ਆਪਾਂ ਨੂੰ ਫੀਡ ਦੇ ਬਾਰੇ ਦੱਸਿਆ ਤੇ ਇਹਨਾਂ ਕੋਲੇ ਪਹੁੰਚੋ ਜੀ, ਵਧੀਆ ਤਰੀਕੇ ਦੇ ਪ੍ਰੋਡਕਟਸ ਨੇ ਜ਼ਰੂਰ। ਧੰਨਵਾਦ ਜੀ। ਸੋ ਅੱਜ ਅਸੀਂ ਪਹੁੰਚੇ ਰਾਜਪੁਰਾ ਕਿਸਾਨ ਮੇਲੇ ਦੇ ਵਿੱਚ, ਜਿੱਥੇ ਕਿ ਸਾਨੂੰ ਅਲੱਗ-ਅਲੱਗ ਤਰੀਕੇ ਦੀਆਂ ਮਸ਼ੀਨਾਂ ਦੇ ਬਾਰੇ ਜਾਣਕਾਰੀ ਮਿਲੀ, ਕਿਤਾਬਾਂ ਦੀਆਂ ਸਟਾਲਸ ਲੱਗੀਆਂ ਹੋਈਆਂ ਨੇ, ਕਿਸਾਨ ਲੀਡਰਾਂ ਦੇ ਨਾਲ ਗੱਲਬਾਤ ਹੋਈ, ਕਿਸਾਨ ਭਰਾਵਾਂ ਦੇ ਨਾਲ ਗੱਲਬਾਤ ਹੋਈ ਤੇ ਉਹਨਾਂ ਦੇ ਮੇਲੇ ਨੂੰ ਲੈ ਕੇ ਵਿਚਾਰ ਸਾਂਝੇ ਕੀਤੇ। ਸੋ ਇਦਾਂ ਦੇ ਮੇਲਿਆਂ ਦੇ ਵਿੱਚ ਤੁਹਾਨੂੰ ਘੁਮਾਉਂਦੇ ਰਵਾਂਗੇ ਜੀ। ਹੁਣ ਦਿਓ ਇਜਾਜ਼ਤ, ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਅਜੇ ਬਿੱਲਾ, ਧੰਨਵਾਦ, ਸਤਿ ਸ਼੍ਰੀ ਅਕਾਲ।